ਸਤਿ ਸ਼੍ਰੀ ਅਕਾਲ ਜੀ, ਪ੍ਰਾਈਮ ਟੁਡੇ ਟੀਵੀ ਦੇਖ ਰਹੇ ਹੋ, ਮੈਂ ਗੁਰਪ੍ਰੀਤ ਸਿੰਘ। ਖਾਸ ਗੱਲਬਾਤ ਕਰਾਂਗੇ ਅੱਜ ਜਿਹੜੇ ਕਰੰਟ ਇਸ਼ੂਸ ਨੇ, ਭਖਵੇਂ ਮੁੱਦੇ ਨੇ, ਉਹਨਾਂ ਬਾਬਤ ਗੱਲਬਾਤ ਕਰਾਂਗੇ। ਮੇਰੇ ਨਾਲ ਰਾਬਤਾ ਕਰਨ ਦੇ ਲਈ ਅੱਜ ਸਟੂਡੀਓ 'ਚ ਹਾਜ਼ਰ ਨੇ ਸਰਦਾਰ ਰਣਜੀਤ ਸਿੰਘ ਘੁੰਮਣ। ਉਹ ਵੀ ਇਸ ਜਿਹੜੀ ਹੈ ਗੱਲਬਾਤ ਦੇ ਵਿੱਚ ਆਪਣਾ ਯੋਗਦਾਨ ਪਾਉਣਗੇ ਤੇ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਮੌਜੂਦਾ ਸਥਿਤੀ ਹੈ ਜਿਹੜੀ ਉਹ ਸਿਆਸਤ ਦੇ ਵਿੱਚ ਆਪੋ ਆਪਣੇ ਰੰਗ ਦਿਖਾ ਰਹੀ ਹੈ। ਸੋ ਘੁੰਮਣ ਸਾਹਿਬ, ਕਿੱਦਾਂ ਦੇਖਦੇ ਹੋ ਤੁਸੀਂ ਜਿਸ ਹਿਸਾਬ ਦੇ ਨਾਲ ਜਿਹੜਾ ਇਹ ਡੀਆਈਜੀ ਨੂੰ ਚੱਕਿਆ, ਉਸ ਤੋਂ ਬਾਅਦ ਇੰਨੇ ਪੈਸੇ ਰਿਕਵਰ ਹੋਣੇ, ਜਾਂ ਫਿਰ ਕਹਿ ਲਈਏ ਕਿ ਉਹ ਤੋਂ ਬਾਅਦ ਹੁਣ ਨਾਨਕ ਸਿੰਘ ਦੀ ਅਪੁਆਇੰਟ ਉੱਥੇ ਹੋਣਾ ਰੋਪੜ ਰੇਂਜ ਦੇ ਵਿੱਚ, ਕਾਫੀ ਚੀਜ਼ਾਂ ਜਿਹੜੀਆਂ ਬੈਕ ਇਨ ਹੈਂਡ ਤੇ ਦੇਖੀਆਂ ਜਾ ਰਹੀਆਂ ਨੇ, ਕਿੱਦਾਂ ਸਿਸਟਮ ਦੇਖ ਰਹੇ ਹੋ ਤੁਸੀਂ ਪੂਰੇ ਸਿਨੈਰੀਓ ਨੂੰ?
ਪਹਿਲਾਂ ਤਾਂ ਪ੍ਰਾਈਮ ਟੂਡੇ ਦੇ ਸਾਰੇ ਸਰੋਤਿਆਂ ਨੂੰ ਮੈਂ ਰਣਜੀਤ ਸਿੰਘ ਘੁੰਮਣ ਸਵਾਗਤ ਕਰਦਾ ਤੇ ਅੱਜ ਦੀ ਜਿਹੜੀ ਗੱਲਬਾਤ ਦੇ ਵਿੱਚ ਗੁਰਪ੍ਰੀਤ ਜੀ ਨੇ ਦੱਸਿਆ ਵੀ ਜਿਹੜਾ ਅੱਜ ਦੀ ਸਿਆਸਤ ਤੇ ਪੰਜਾਬ ਦੇ ਵਿੱਚ ਕੀ ਵਾਪਰ ਰਿਹਾ, ਉਹ ਤੇ ਅਸੀਂ ਗੱਲਬਾਤ ਇਹੀ ਆ।
ਹੂੰ
ਦੇਖੋ ਗੁਰਪ੍ਰੀਤ ਜੀ, ਜਿਹੜਾ ਪੰਜਾਬ ਦੀ ਸਿਆਸਤ ਆ ਉਹ ਹਰ ਘੜੀ ਘੜੀ ਹਰ ਨਵਾਂ ਇਸ਼ੂ ਇੱਕ ਮਿਟ ਜਾਂਦਾ, ਦੂਜਾ ਸ਼ੁਰੂ ਹੋ ਜਾਂਦਾ। ਬੀਤੇ ਦਿਨਾਂ ਤੋਂ ਡੀਆਈਜੀ ਜਿਹੜੇ ਰੋਪੜ ਸੀਗੇ ਚਾਹਲ ਸਾਹਿਬ, ਉਹਨਾਂ ਦੀ ਗ੍ਰਿਫਤਾਰੀ ਹੋਈ, ਅਹੁਦਾ ਖਾਲੀ ਹੋਇਆ। ਪੰਜਾਬ ਸਰਕਾਰ ਦੇ ਜਿਹੜੇ ਆਲਾ ਅਧਿਕਾਰੀ ਕਹਿ ਲਈਏ, ਆਲਾ ਮੰਤਰੀ ਕਹਿ ਲਈਏ ਜਾਂ ਸਰਕਾਰ ਕਹਿ ਲਈਏ, ਕਾਫੀ ਲੰਬਾ ਸਮਾਂ ਸੀਗਾ ਜਿਹੜਾ ਉਹ ਚੁੱਪ ਰਹੀ। ਜਦੋਂ ਲੋਕਾਂ ਵੱਲੋਂ ਤਾਨੇ ਮਿਹਣੇ ਜਿਹੜੇ ਸੀਗੇ ਪੈਣ ਲੱਗ ਪਏ ਵੀ ਸਰਕਾਰ ਚੁੱਪ ਆ, ਇਹਨਾਂ ਨੇ ਕਿਉਂ ਹੁਣ ਤੱਕ ਕੋਈ ਕਾਰਵਾਈ ਨਹੀਂ ਕੀਤੀ, ਤੇ ਫਿਰ ਪੰਜਾਬ ਸਰਕਾਰ ਨੇ ਹੁਣ ਉਹਦਾ ਉਹ ਜਿਹੜਾ ਅਹੁਦਾ ਸੀਗਾ ਡੀਆਈਜੀ ਦਾ, ਉਹ ਖਾਲੀ ਕਰਨ ਹੋਣ ਤੋਂ ਬਾਅਦ ਜਿਹੜਾ ਉੱਥੇ ਨਾਨਕ ਸਿੰਘ ਜਿਹੜੇ ਆਈਪੀਐਸ ਅਧਿਕਾਰੀ ਨੇ ਉਹਨਾਂ ਨੂੰ ਜਿਹੜਾ ਨਿਯੁਕਤ ਕੀਤਾ, ਕਿਉਂਕਿ ਉਹ ਵੀ ਜਿਹੜਾ
ਹੂੰ ਪਰ ਪਰ ਇਹ ਇਹ ਬੜੀ ਬੜੀ ਅਹਿਮ ਗੱਲ ਹੈ। ਜਾਂ ਕਰਨਲ ਬਾਠ ਵਾਲਾ ਜਿਹੜਾ ਮੈਟਰ ਸੀਗਾ ਪਟਿਆਲੇ ਦੇ ਵਿੱਚ, ਬਹੁਤ ਅਜਿਹੀਆਂ ਚੀਜ਼ਾਂ ਹੋਈਆਂ।
ਜੀ
ਉਹ ਤੋਂ ਬਾਅਦ ਮਿਸਿਸ ਬਾਠ ਤੇ ਸਵਾਲ ਖੜੇ ਕੀਤੇ ਕਿ ਤੁਸੀਂ ਜਿਹਦੇ ਤੇ ਦੋਸ਼ ਲੱਗੇ ਨੇ ਉਹਨਾਂ ਨੂੰ ਪ੍ਰਮੋਟ ਕਰ ਰਹੇ ਹੋ, ਤੁਸੀਂ ਪ੍ਰਮੋਟ ਕਰਕੇ ਡੀਆਈਜੀ ਬਣਾਤਾ ਤੇ ਦੂਸਰੇ ਪਾਸੇ ਜਿਹੜੀ ਹੈ ਬਦਲੀ ਕਰਤੀ, ਤੇ ਹੁਣ ਰੋਪੜ ਰੇਂਜ ਦੇ ਵਿੱਚ ਏਰੀਏ 'ਚ ਉਹ 'ਚ ਲਿਆਉਂਦੇ ਡਾਕਟਰ ਨਾਨਕ ਸਿੰਘ, ਮੁੜ ਕੇ ਉਹੀ ਏਰੀਏ ਦੇ ਵਿੱਚ ਲਿਆਂਦੇ ਨੇ ਪੰਜਾਬ ਸਰਕਾਰ।
ਹੂੰ ਗੁਰਪ੍ਰੀਤ ਜੀ, ਇਹ ਜਿਹੜਾ ਪੰਜਾਬ ਦਾ ਇਤਿਹਾਸ ਆ ਨਾ, ਇਹ ਹਮੇਸ਼ਾ ਇਦਾਂ ਹੀ ਰਿਹਾ। ਜਿਹੜਾ ਜਿਹੜਾ ਵੀ ਕੋਈ ਚਰਚਾ ਦੇ ਵਿੱਚ ਅਧਿਕਾਰੀ ਰਹਿੰਦਾ ਨਾ ਜਾਂ ਸਰਕਾਰ ਵਾਸਤੇ ਕੁਝ ਕਰਦਾ, ਸਰਕਾਰ ਦੇ ਪੱਖੀ ਜਿਹੜੇ ਫੈਸਲੇ ਹੁੰਦੇ ਨੇ ਜਾਂ ਉਹਨਾਂ ਦੇ ਹੱਕ ਦੀਆਂ ਗੱਲਾਂ ਕਰਦੇ ਨੇ, ਉਹਨਾਂ ਅਧਿਕਾਰੀਆਂ ਨੂੰ ਜਿਹੜੀ ਹਮੇਸ਼ਾ ਜਿਹੜੀ ਆ ਉਹਨਾਂ ਨੂੰ ਪਦੋਨਤ ਕਰਕੇ ਮੌਕੇ ਮੌਕੇ ਤੇ ਉਹਨਾਂ ਨੂੰ ਅੱਗੇ ਲਿਆਂਦਾ ਜਾਂਦਾ, ਚੰਗੀਆਂ ਸੀਟਾਂ ਤੇ ਤਾਇਨਾਤ ਕੀਤਾ ਜਾਂਦਾ। ਸ਼ਾਇਦ ਇਸੇ ਕਰਕੇ ਨਾਨਕ ਸਿੰਘ ਨੂੰ ਇੱਥੇ ਜਿਹੜਾ ਰੋਪੜ ਰੇਂਜ ਦੇ ਵਿੱਚ ਜਿਹੜਾ ਨਿਯੁਕਤ ਕੀਤਾ। ਇਸ ਤੋਂ ਪਹਿਲਾਂ ਪਟਿਆਲਾ ਵਿਖੇ ਵੀ ਰਹੇ ਨੇ, ਬੜੀ ਚਰਚਾ ਦੇ ਵਿੱਚੋਂ ਹੋਰ ਕਈ ਥਾਵਾਂ ਦੇ ਉੱਤੇ ਬੜੀ ਚਰਚਾ ਦਾ ਵਿੱਚ ਰਹੇ ਨੇ, ਜਦ ਕਿ ਜਿਹੜੀ ਮਿਸਿਜ ਬਾਠ ਕਰਨਲ ਦੀ ਵਾਈਫ ਸੀਗੀ, ਉਹ ਤਾਂ ਕਾਫੀ ਹੱਦ ਤੱਕ ਇਹਨਾਂ ਨੂੰ ਹੋਰ ਲੈਂਗੁਏਜ ਨਾਲ ਸੰਬੋਧਨ ਕਰਦੇ ਨੇ ਵੀ ਨਾਨਕ ਸਿੰਘ ਸੀਗੇ ਜਿਹੜੇ ਉਹ ਨਾਨਕ ਵਾਲੀ ਗੱਲਾਂ ਨਹੀਂ ਕਰਦੇ।
ਬਾਠ ਪਰ ਇੱਕ ਹਾਂ ਪਰ ਇੱਕ ਇੱਕ ਬੜੀ ਅਹਿਮ ਚੀਜ਼ ਹੈ, ਜਿੱਥੇ ਵੀ ਆਪਾਂ ਦੇਖੀਏ ਭਾਵੇਂ ਕਿਸੇ ਵੀ ਅਧਿਕਾਰੀ ਦੇ ਸਵਾਲ ਉੱਠਣ, ਭਾਵੇਂ ਕੋਈ ਉਹ ਅਫਸਰ ਹੈ ਜਾਂ ਫਿਰ ਕੋਈ ਵਿਧਾਇਕ ਹੈ ਜਾਂ ਫਿਰ ਕੋਈ ਮੰਤਰੀ ਹੈ, ਡਾਇਰੈਕਟ ਜਦੋਂ ਉਸ ਤੇ ਸਵਾਲ ਆਪੋਜੀਸ਼ਨ ਜਿਹੜੇ ਨੇ ਪਾਰਟੀਆਂ ਚੱਕਦੀਆਂ ਨੇ, ਉਸ ਮੌਕੇ ਤੇ ਇਹ ਪੰਜਾਬ ਸਰਕਾਰ ਕਹਿ ਲਓ ਜਾਂ ਫਿਰ ਦਿੱਲੀ ਲੌਬੀ ਦੇ ਬੰਦੇ ਕਹਿ ਲਓ, ਉਹਨੂੰ ਉਸ ਹਿਸਾਬ ਨਾਲ ਐਂਟਰਟੇਨ ਨਹੀਂ ਕਰਦੇ, ਉਹਨਾਂ ਦੇ ਕਹਿਣ ਤੇ ਉਹ ਤਬਾਦਲੇ ਨਹੀਂ ਕਰਦੇ।
ਜੀ।
ਭਾਵੇਂ ਕਰਨਲ ਬਾਠ ਵਾਲਾ ਮੈਟਰ ਆਪਾਂ ਦੇਖ ਲਈਏ, ਉਸ ਟਾਈਮ ਡਾਕਟਰ ਨਾਨਕ ਸਿੰਘ ਦਾ ਤਬਾਦਲਾ ਨਹੀਂ ਕੀਤਾ ਗਿਆ, ਜਾਂ ਫਿਰ ਇਹਨਾਂ ਦੇ ਮੰਤਰੀਆਂ ਤੇ ਕਾਫੀ ਦੋਸ਼ ਲੱਗੇ, ਉਸ ਮੌਕੇ ਤੇ ਤਬਾਦਲੇ ਨਹੀਂ ਕਰਦੇ, ਕੁਝ ਸਮਾਂ ਪਾ ਕੇ ਉਹਨਾਂ ਦੇ ਤਬਾਦਲੇ ਕਰ ਦਿੰਦੇ ਨੇ। ਯਾਨੀ ਕਿ ਇਹ ਕਲੈਰਿਟੀ ਹੈ ਕਿ ਕਿਸੇ ਦੇ ਕਹਿਣ ਤੇ ਉਹ ਕਹਿੰਦੇ ਕਿ ਅਸੀਂ ਤਬਾਦਲੇ ਨਹੀਂ ਕਰਦੇ, ਪੰਜਾਬ ਸਰਕਾਰ ਹੋਣ ਜਾਂ ਫਿਰ ਸੀਨੀਅਰ ਅਧਿਕਾਰੀ ਵਾਲਾ ਅਧਿਕਾਰੀ ਹੋਣ, ਜਿਵੇਂ ਤੁਸੀਂ ਵੀ ਜ਼ਿਕਰ ਕੀਤਾ, ਲੇਕਿਨ ਇਸ ਦੇ ਨਾਲ ਕਿਤੇ ਨਾ ਕਿਤੇ ਅਫਸਰ ਦੀ ਸ਼ਾਖ ਨੂੰ ਢਾਹ ਜ਼ਰੂਰ ਲੱਗਦੀ ਹੈ।
ਬਿਲਕੁਲ ਜੀ। ਪੰਜਾਬ ਵੈਸੇ ਵੀ ਜਦੋਂ ਤੋਂ ਪੰਜਾਬ ਸਰਕਾਰ ਹੋਂਦ ਦੇ ਵਿੱਚ ਆਈ ਆ, ਇਹਨਾਂ ਨੇ ਫੈਸਲਾ ਤਾਂ ਕਰ ਲੈਣਾ ਹੁੰਦਾ, ਪਰ ਬਾਅਦ ਚ ਉਹ ਫੈਸਲੇ ਤੋਂ ਕੁਝ ਸਮਾਂ ਬਾਅਦ ਪਿੱਛੇ ਹਟ ਜ਼ਰੂਰ ਜਾਂਦੇ ਨੇ।
ਹੂੰ
ਹਟਦੇ ਜਿਵੇਂ ਕਹਿ ਲਓ ਵੀ ਕਿਵੇਂ ਚੋਰੀ ਚੋਰੀ ਹਟਣ ਵਾਲੀ ਗੱਲ ਹੁੰਦੀ ਆ ਨਾ, ਵੀ ਫੈਸਲਾ ਕਰਤਾ, ਲੋਕਾਂ 'ਚ ਚਰਚਾ ਹੋਈ, ਲੋਕਾਂ ਤੋਂ ਛਿੱਤਰ ਖਾਣ ਵਾਲੀ ਗੱਲ ਹੋਈ ਕਹਿ ਲਓ ਪੰਜਾਬੀ ਭਾਸ਼ਾ ਦੇ ਵਿੱਚ, ਤੇ ਫਿਰ ਪਿੱਛੇ ਆਪਣਾ ਫੈਸਲਾ ਜਿਹੜਾ ਵਾਪਸ ਵੀ ਲੈ ਲੈਣਾ ਹੁੰਦਾ ਇਹਨਾਂ ਨੇ। ਸਰਕਾਰ ਦੀ ਇਹੀ ਜਿਹੜੀ ਆ ਹੁਣ ਤੱਕ ਦੇ ਲੋਕਾਂ ਨੂੰ ਪਾਲਿਸੀਆਂ ਨੇ, ਪੋਲੀਟੀਕਲ ਜਿਹੜੇ ਵਿਰੋਧੀ ਧਿਰ ਉਹਨਾਂ ਨੂੰ ਵੀ ਸਮਝ ਨਹੀਂ ਆਈ ਕਿ ਸਰਕਾਰ ਅਕਸਰ ਕਰਦੀ ਕਿਉਂ ਆ, ਜਦੋਂ ਲੋਕਾਂ ਨੂੰ ਜਿਹੜੇ ਫੈਸਲੇ ਮਨਜ਼ੂਰ ਹੀ ਨਹੀਂ ਹੁੰਦੇ ਉਹ ਸਰਕਾਰ ਲਾਗੂ ਕਿਉਂ ਕਰਦੀ ਆ। ਜਦ ਕਿ ਇਹੀ ਆਮ ਆਦਮੀ ਸਰਕਾਰ ਜਿਹੜੀ ਆਮ ਗਿਣੀ ਜਾਂਦੀ ਸੀ, ਕਿਸੇ ਵੇਲੇ ਕਿਹਾ ਗਿਆ ਸੀਗਾ ਵੀ ਆਮ ਅਸੀਂ ਘਰਾਂ ਦੇ ਕਾਕੇ ਬੱਚਿਆਂ ਨੂੰ ਜਿਹੜੇ ਅੱਗੇ ਲਿਆਵਾਂਗੇ, ਰਕਸ਼ੇ ਵਾਲਿਆਂ ਨੂੰ, ਰੇਹੜੀ ਵਾਲਿਆਂ ਨੂੰ ਟਿਕਟਾਂ ਦੇਵਾਂਗੇ ਤੇ ਫਿਰ ਉਹਨਾਂ ਨੂੰ ਸਰਕਾਰ 'ਚ ਲਵਾਂਗੇ। ਪਰ ਸ਼ਾਇਦ ਕਿਤੇ ਨਾ ਕਿਤੇ ਕੁਝ ਪਰਸੈਂਟ ਤਾਂ ਜਿਹੜੀਆਂ ਟਿਕਟਾਂ ਉਹ ਦਿੱਤੀਆਂ ਵੀ, ਐਮ ਐਲ ਏ ਵੀ ਬਣੇ, ਅੱਜ ਕੁਝ ਹੋਰ ਬਣ ਗਏ, ਚਲੋ, ਪਰ ਜਿਹੜੀਆਂ ਉਹ ਗੱਲਾਂ ਆਮ ਨਹੀਂ ਰਹਿ ਗਈਆਂ, ਉਹ ਖਾਸ ਬਣ ਗਈਆਂ। ਇਹੀ ਕਾਰਨ ਹੈ ਸ਼ਾਇਦ ਵੀ ਉਹਨਾਂ ਨੂੰ ਸੋਝਦਾ ਨਹੀਂ ਵੀ ਕਰੀਏ ਤਾਂ ਅਸੀਂ ਕੀ ਕਰੀਏ।
ਪਰ ਖਾਸ ਤੌਰ ਤੇ ਤੁਸੀਂ ਆਮ ਖਾਸ ਬੰਦੇ ਦਾ ਵੀ ਜ਼ਿਕਰ ਕੀਤਾ, ਉਸ ਉਸ ਦੇ ਵਿੱਚ ਰਾਜ ਸਭਾ ਮੈਂਬਰ ਜਿੰਨੇ ਵੀ ਨੇ, ਕੋਈ ਕਰੋੜਪਤੀ ਹੈ, ਕੋਈ ਅਰਬਪਤੀ ਹੈ। ਭਾਵੇਂ ਆਪਾਂ ਰੀਸੈਂਟਲੀ ਜਿਹੜਾ ਰਾਜ ਸਭਾ ਮੈਂਬਰ ਨਿਯੁਕਤ ਕੀਤਾ ਉਹਦੀ ਗੱਲਬਾਤ ਕਰ ਲਈਏ, ਇਹ ਇੱਕ ਵੱਖਰਾ ਇਸ਼ੂ ਹੈ, ਲੇਕਿਨ ਇਸ ਤੇ ਵੀ ਬਾਹਲੀ ਲੰਬੀ ਚਰਚਾ ਜਿਹੜੀ ਆ ਉਹ ਹੋ ਸਕਦੀ ਹੈ।
ਜੀ। ਜੀ।
ਨਾਲ ਹੀ ਜੇਕਰ ਮੈਂ ਗੱਲਬਾਤ ਕਰਾਂ, ਤੁਸੀਂ ਪੰਜਾਬ ਸਰਕਾਰ ਦੇ ਫੈਸਲੇ ਦੀ ਗੱਲਬਾਤ ਕਰਦੇ ਹੋ, ਪੰਜਾਬ ਸਰਕਾਰ ਠੀਕ ਹੈ ਲੋਕਾਂ ਦੇ ਨਾਲ ਗੱਲਬਾਤ ਕਰਕੇ ਫੈਸਲਾ ਕਰਨ ਦੀ ਜਿਹੜੀ ਹੈ ਦਿਖਾਵਾ ਜ਼ਰੂਰ ਕਰ ਰਹੀ ਹੈ ਕਿ ਅਸੀਂ ਲੋਕਾਂ ਦੇ ਮੁਤਾਬਕ ਫੈਸਲੇ ਕਰ ਰਹੇ ਹਾਂ, ਲੇਕਿਨ ਪਿੱਛੇ ਜੇ ਆਪਣੀ ਗੱਲਬਾਤ ਹੋਈ ਸੀ ਕਾਹਨ ਸਿੰਘ ਪੰਨੂ ਹੋਰਾਂ ਨਾਲ, ਉਹ ਕਹਿੰਦੇ ਸੀ, ਉਹਨਾਂ ਨੇ ਸਵਾਲ ਖੜੇ ਕੀਤੇ ਖੇਤੀ ਵਾਲੇ ਮੈਟਰ 'ਚ, ਉਹ ਕਹਿੰਦੇ ਵੀ ਜਿਹੜੀ ਸਰਕਾਰ ਹੈ ਜੇਕਰ ਉਹ ਸਮੇਂ ਸਿਰ ਫੈਸਲਾ ਲੈਂਦੀ ਤਾਂ ਸ਼ਾਇਦ ਅੱਜ ਝੋਨਾ ਬਚ ਬਚ ਜਾਂਦਾ, ਹਲਦੀ ਰੋਗ ਉਹਨਾਂ ਨੂੰ ਨਾ ਪੈਂਦਾ, ਕਿਉਂਕਿ ਆਪਣੀਆਂ ਵੋਟਾਂ ਬਟੋਰਨ ਲਈ ਉਹਨਾਂ ਨੇ ਕਿਹਾ ਸੀ ਕਿ ਉਹਨਾਂ ਨੇ ਝੋਨੇ ਦੀ ਤਰੀਕ ਲੇਟ ਕੀਤੀ।
ਜੀ ਜੀ। ਬਿਲਕੁਲ। ਹੂੰ
ਯਾਨੀ ਕਿ ਇੱਕ ਪਾਸੇ ਤਾਂ ਕਹਿ ਰਹੇ ਨੇ ਕਿ ਅਸੀਂ ਲੋਕਾਂ ਦੇ ਨਾਲ ਖੜੇ ਹਾਂ, ਲੋਕਾਂ ਦੇ ਮੁਤਾਬਕ ਅਸੀਂ ਫੈਸਲੇ ਕਰ ਰਹੇ ਹਾਂ, ਲੇਕਿਨ ਦੂਸਰੇ ਪਾਸੇ ਆਪਣਾ ਹੀ ਇੱਕ ਜਿਹੜੀ ਤਰੀਕ ਉਹ ਨਿਰਧਾਰਤ ਕੀਤੀ ਜਾਂਦੀ ਹੈ, ਲੋਕਾਂ ਨੂੰ ਗੁੰਮਰਾਹ ਕੁੰਨ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਲੇਕਿਨ ਜਿਸ ਹਿਸਾਬ ਦੇ ਨਾਲ ਮੈਂ ਦੇਖ ਰਿਹਾ ਪੂਰੇ ਸਿਨੈਰੀਓ ਨੂੰ ਪੰਜਾਬ ਸਰਕਾਰ।
ਬਿਲਕੁਲ ਬਿਲਕੁਲ।
ਜਦ ਕਿ ਦੇਖੋ, ਤੁਸੀਂ ਦੇਖ ਰਹੇ ਸੀ ਕਿ ਉਸ ਵੇਲੇ ਪੰਨੂ ਸਾਹਿਬ ਨੇ ਵੀ ਕਿਹਾ ਵੀ ਉਸ ਵੇਲੇ ਉਹਨਾਂ ਨੇ ਇਹ ਜ਼ਿਕਰ ਵੀ ਕੀਤਾ ਸੀਗਾ ਵੀ ਜਿਹੜੀਆਂ ਉਸ ਵੇਲੇ ਜਿਹੜੀ ਪੋਲੀਟੀਕਲ ਦਬਾਅ ਥੱਲੇ ਆ ਕੇ ਜਿਹੜੀ ਸਰਕਾਰ ਨੇ ਇਹ ਝੋਨੇ ਦੀ ਲਾਉਣ ਦੀ ਤਰੀਕ ਨੂੰ ਹੇਰਫੇਰ ਕੀਤੀ, ਯਾਨੀ ਕਿ ਸਮੇਂ ਤੋਂ ਪਹਿਲਾਂ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ।
ਹੂੰ
ਜਦ ਕਿ ਉਸ ਵੇਲੇ ਜਿੱਥੇ ਤੱਕ ਮੈਂ ਗਲਤ ਨਾ ਹੋਵਾਂ ਤਾਂ ਲੁਧਿਆਣੇ ਦੀ ਜਿਹੜੀ ਉਸ ਵੇਲੇ ਚੋਣ ਸੀਗੀ, ਜਿਹਦੇ ਵਿੱਚ ਉਹਨਾਂ ਨੇ ਲੋਕਾਂ ਦੀਆਂ ਹਮਦਰਦੀ ਸਿੰਪਥੀ ਜਿਹੜੀ ਲੈਣ ਵਾਸਤੇ, ਇਹ ਕਿਸਾਨਾਂ ਨੂੰ ਆਪਣਾ ਹਿਤੈਸ਼ੀ ਸਮਝਣ ਵਾਸਤੇ ਤੇ ਉਹਨਾਂ ਨੇ ਤਾਂ ਪਹਿਲਾਂ ਜਿਹੜੀ ਝੋਨੇ ਦੀ ਸੀਗੀ ਇਹ ਤਰੀਕ ਆ ਜਿਹੜੀ ਨਿਯਤ ਕੀਤੀ, ਜਿਹਦੇ ਨਾਲ ਦੋ ਨੁਕਸਾਨ ਹੋਏ।
ਹੂੰ
ਇੱਕ ਤਾਂ ਧਰਤੀ ਦਾ ਪਾਣੀ ਜ਼ਿਆਦਾ ਵਾਫਰ ਗਿਆ, ਦੂਜੇ ਪਾਸੇ ਜਿਹੜਾ ਝੋੜ ਝਾੜ ਸੀਗਾ ਮਾਹਰਾਂ ਮੁਤਾਬਕ ਜੇ ਝਾੜ ਘਟਿਆ।
ਹੂੰ
ਅੱਜ ਜੇ ਇੱਕ ਨਜ਼ਰ ਮਾਰੀਏ ਤਾਂ ਹਰ ਕਿੱਲੇ ਮਗਰ ਤੇਈ ਤੋਂ ਚੌਵੀ ਕੁਇੰਟਲ ਜਿਹੜਾ ਝਾੜ ਆ ਜਿਹੜਾ ਉਹ ਝੋਨੇ ਦਾ ਆਇਆ, ਜਦ ਕਿ ਉਹ ਵੱਡੀ ਛੇ ਸੱਤ ਕੁਇੰਟਲ ਵਿੱਘੇ ਮਗਰ ਜਿਹੜਾ ਉਹ ਗਿਣਿਆ ਜਾਂਦਾ ਹੁੰਦਾ ਸੀਗਾ, ਪਰ ਅੱਜ ਜਿਹੜਾ ਬਿਲਕੁਲ ਥੱਲੇ ਆ ਚੁੱਕਿਆ ਤੇ ਹਲਦੀ ਰੋਗ ਵੀ ਜਿਹੜਾ ਬਹੁਤ ਪਿਆ ਸੀ, ਕਿਸਾਨਾਂ ਨੂੰ ਵੱਡੀ ਮਾਰ ਪਈ ਹੈ।
ਕਿਉਂਕਿ ਇੱਕ ਪਾਸੇ ਤਾਂ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ ਤੇ ਦੂਸਰੇ ਪਾਸੇ ਜਿੱਥੇ ਏਰੀਆ ਬਚਿਆ ਉੱਥੇ ਹਲਦੀ ਦੀ ਮਾਰ ਪਈ, ਕਿਸੇ ਪਾਸੇ ਜਿਹੜੀ ਜੀਰੀ ਬਾਉਣੀ ਰਹਿ ਗਈ, ਜਿਵੇਂ ਕਾਹਨ ਸਿੰਘ ਪੰਨੂ ਹੋਰਾਂ ਨੇ ਦੱਸਿਆ ਸੀਗਾ। ਅੱਜ ਕੱਲ੍ਹ ਹੋਰ ਬੜਾ ਇੱਕ ਅਹਿਮ ਮੁੱਦਾ ਚੱਲ ਰਿਹਾ ਹੈ, ਬੀਤੇ ਦਿਨ ਦਾ ਦੀਵਾਲੀ ਦੇ ਉੱਪਰ ਕਈਆਂ ਨੇ ਪਟਾਕੇ ਪਾਏ ਨੇ।
ਜੀ
ਜਗਮਨ ਸਮਰਾ ਜਿਹੜਾ ਹੈ ਉਹਨੇ ਵਿਦੇਸ਼ ਦੀ ਧਰਤੀ ਤੋਂ ਇਸ ਤਰੀਕੇ ਦੇ ਨਾਲ ਇਸ ਤਾਣਾ ਬਾਣਾ ਬੁਣਿਆ ਸੋਸ਼ਲ ਮੀਡੀਆ ਦੇ ਉੱਪਰ ਕਿ ਅੱਜ ਪੂਰੀ ਚਰਚਾ ਦੇ ਵਿਸ਼ਾ ਬਣਿਆ ਹੋਇਆ।
ਜੀ ਜੀ ਜੀ
ਉਹ ਨੀਲੀ ਫਿਲਮਾਂ ਦਾ ਜ਼ਿਕਰ ਜ਼ਰੂਰ ਕਰਦੇ ਨੇ, ਕਥਿਤ ਤੌਰ ਤੇ ਅਸੀਂ ਉਸ ਦੀ ਪੁਸ਼ਟੀ ਨਹੀਂ ਕਰਦੇ ਕਿ ਉਹ ਏ ਆਈ ਨਾਲ ਬਣੀ ਹੋਈ ਹੈ ਜਾਂ ਫਿਰ ਓਰੀਜਨਲ ਹੈ, ਸਾਨੂੰ ਨਹੀਂ ਪਤਾ ਕਿ ਉਹ ਕਿਸ ਤਰੀਕੇ ਦੇ ਨਾਲ ਬਣੀ ਹੈ ਵੀਡੀਓ, ਲੇਕਿਨ ਉਹ ਵੀਡੀਓ ਚਰਚਾ ਦਾ ਵਿਸ਼ਾ ਜ਼ਰੂਰ ਬਣੀ ਹੋਈ ਹੈ। ਇਸ ਦੇ ਨਾਲ ਕਾਫੀ ਜਿਹੜੀ ਹੈ ਸਵਾਲ ਉੱਠ ਰਹੇ ਨੇ, ਭਾਵੇਂ ਕਿ ਜਗਮਨ ਸਮਰਾ ਨੇ ਜਿਹੜੇ ਸੋਸ਼ਲ ਮੀਡੀਆ ਦੇ ਉੱਪਰ ਉਹਨੇ ਆਪਣਾ ਸਪਸ਼ਟੀਕਰਨ ਜ਼ਰੂਰ ਦਿੱਤਾ ਹੈ, ਲੇਕਿਨ ਭੱਦੀ ਸ਼ਬਦਾਵਲੀ ਦੀ ਵੀ ਵਰਤੋਂ ਕੀਤੀ ਹੈ, ਉਹ ਅਸੀਂ ਅਤੀ ਨਿੰਦਣਯੋਗ ਕਰਾਰ ਦਿੰਦੇ ਹਾਂ। ਠੀਕ ਹੈ, ਕੋਈ ਨਿੱਜੀ ਤੌਰ ਤੇ ਵਖਰੇਵੇਂ ਹੋ ਸਕਦੇ ਨੇ, ਲੇਕਿਨ ਇਹ ਵੀ ਗੱਲ ਚਰਚਾ ਦਾ ਵਿਸ਼ਾ ਰਹੀ ਹੈ ਕਿ ਕਿਸੇ ਟਾਈਮ ਕਾਫੀ ਨਜ਼ਦੀਕੀਆਂ ਰਹੀਆਂ ਨੇ ਅਨਮੋਲ ਗਗਨ ਮਾਨ ਦੇ ਕਹਿਣ ਦੇ ਮੁਤਾਬਕ ਰਾਜਧਾਨੀ ਸੰਗਰੂਰ ਦੇ ਨਾਲ ਉਹ ਜਗਮਨ ਸਮਰਾ ਹੋਰਾਂ ਦੀਆਂ।
ਹੂੰ ਜੀ ਜੀ ਬਿਲਕੁਲ ਬਿਲਕੁਲ
ਸੋ ਜੇਕਰ ਆਪਾਂ ਹੁਣ ਝਾਤ ਮਾਰੀਏ ਜਗਮਨ ਸਮਰਾ ਦੇ ਇਸ ਇਸ਼ੂ ਤੇ, ਇਹ ਇਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਜਿਹੜਾ ਇਹ ਕਾਫੀ ਚੀਜ਼ਾਂ ਨੂੰ ਜਿਹੜਾ ਇਹ ਕੋਰਿਲੇਟ ਕਰਕੇ ਦੇਖਿਆ ਜਾ ਰਿਹਾ ਹੈ, ਕਿਉਂਕਿ ਪੰਜਾਬ ਦੀ ਕਿਤੇ ਨਾ ਕਿਤੇ ਬੇਇੱਜ਼ਤੀ ਬਦਨਾਮੀ ਜ਼ਰੂਰ ਹੁੰਦੀ, ਕਿਉਂਕਿ ਪਹਿਲਾ ਕੋਈ ਲੀਡਰ ਨਹੀਂ ਹੈ ਜਿਹਦੇ ਉੱਪਰ ਇਸ ਤਰੀਕੇ ਦੇ ਨਾਲ ਜਿਹੜੇ ਨੇ ਇਲਜ਼ਾਮ ਲੱਗੇ ਹੋਣ, ਨੀਲੀਆਂ ਫਿਲਮਾਂ ਦੇ ਇਲਜ਼ਾਮ ਲੱਗੇ ਹੋਣ, ਬਹੁਤਾਂ ਦੇ ਲੱਗਦੇ ਨੇ, ਲੇਕਿਨ ਪੰਜਾਬ ਵਿੱਚ ਅੱਜ ਕੱਲ੍ਹ ਇਹ ਜਿਹੜਾ ਜ਼ਿਆਦਾ ਸਿਨੈਰੀਓ ਚੱਲ ਰਿਹਾ, ਹੁਣ ਪਤਾ ਨਹੀਂ ਇਹਦੇ ਪਿੱਛੇ ਦੀ ਸਿਆਸਤ ਕੀ ਹੈ ਕੀ ਨਹੀਂ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ।
ਲੱਗੇ।
ਲੇਕਿਨ ਅੱਜ ਦੀ ਤਰੀਕ ਦੇ ਵਿੱਚ ਜਗਮਨ ਸਮਰਾ ਜਿਹੜਾ ਉਹ ਬੜਾ ਚਰਚਾ ਦਾ ਵਿਸ਼ਾ ਚੱਲ ਰਿਹਾ।
ਜਿਹੜਾ ਜਗਮਨ ਸ਼ਰਮਾ ਸਮਰਾ ਜੀ ਨੇ, ਇਹਨਾਂ ਨੇ ਨਾ ਜਿਹੜੇ ਇਹ ਸੰਗਰੂਰ ਜ਼ਿਲ੍ਹੇ ਦੇ ਇੱਕ ਭਵਾਨੀਗੜ੍ਹ ਦੇ ਨੇੜੇ ਪਿੰਡ ਪੈਂਦਾ ਕੋਈ ਇਹਨਾਂ ਦਾ, ਉੱਥੋਂ ਦੇ ਜੰਪਲ ਨੇ ਇਹ, ਤੇ ਇਹ ਇੱਕ ਲੰਮਾ ਸਮਾਂ ਇਹਨਾਂ ਦੇ ਇੱਕ ਇੱਥੇ ਕੋਈ ਜਿਹੜਾ ਮਾਮਲਾ ਵੀ ਦਰਜ ਹੋਇਆ ਸੀਗਾ, ਤੇ ਉਹ ਤੋਂ ਬਾਅਦ ਉਹ ਕਹਿੰਦੇ ਵੀ ਮੈਂ ਜੇਲ੍ਹ ਤੋੜ ਕੇ ਭੱਜਿਆ, ਤੇ ਫਿਰ ਉਹ ਜਾ ਕੇ ਉਹਨਾਂ ਨੇ ਕੈਨੇਡਾ ਵਿੱਚ ਆਪਣੀ ਜਿਹੜੀ ਸ਼ਰਨ ਲਈ, ਉੱਥੇ ਦੇ ਸਿਟੀਜ਼ਨ ਬਣੇ ਨੇ।
ਹੂੰ ਹੂੰ
ਤੇ ਉਹ ਤਾਂ ਹਿੱਕ ਠੋਕ ਕੇ ਅੱਜ ਦੀ ਜਾਰੀ ਵੀਡੀਓ ਵਿੱਚ ਵੀ ਆਖਦੇ ਨੇ ਵੀ ਮੈਂ ਆਉਣ ਵਾਲੇ ਦਿਨਾਂ ਵਿੱਚ ਲਾਈਵ ਹੋਵਾਂਗਾ, ਤੇ ਉਹਨਾਂ ਨੇ ਇਹ ਵੀ ਤੱਕ ਕਿਹਾ ਵੀ ਮੈਂ ਉਸ ਔਰਤ ਨੂੰ ਵੀ ਜਿਹੜੀ ਆ ਮੌਕੇ ਦੀ ਆ ਉਹਨੂੰ ਵੀ ਲਾਈਵ ਤੁਹਾਡੇ ਤੁਹਾਨੂੰ ਕੁਐਸਚਨ ਜਿਹੜੇ ਮੈਂ ਤੁਹਾਡੇ ਸਾਹਮਣੇ ਜਿਹੜੇ ਕਰਵਾਵਾਂਗਾ। ਉਹ ਕਹਿੰਦਾ ਇਹ ਦਾਅਵਾ ਕਰ ਰਹੇ ਆ, ਪਰ ਅਸੀਂ ਦਾਅਵਾ ਨਹੀਂ ਕਰ ਰਹੇ ਇਹਨਾਂ ਵੱਲੋਂ, ਅਸੀਂ ਉਹਦੀ ਕਹਿਣ ਮੁਤਾਬਕ ਉਹ ਕਹਿੰਦਾ ਵੀ ਮੈਂ ਜਿਹੜੀ ਆ ਵੀਡੀਓ ਨੇ ਉਹ ਏ ਆਈ ਨਾਲ ਹੀ ਜਨਰੇਟ ਕੀਤੀਆਂ ਹੋਈਆਂ ਹੈਗੀਆਂ। ਕੋਈ ਵੀ ਸਾਬਤ ਕਰ ਦੇਵੇ, ਉਹ ਕਹਿੰਦਾ ਤੁਸੀਂ ਖੁਦ ਵੀ ਪਾ ਕੇ ਦੇਖ ਲਓ ਏ ਆਈ ਦੇ ਉੱਤੇ ਜਾ ਕੇ ਵੀ ਉਹ ਏ ਆਈ ਦੀਆਂ ਨੇ, ਏ ਆਈ ਤੁਹਾਨੂੰ ਦੱਸ ਦੂਗਾ ਵੀ ਜਰਨਲ ਓਰੀਜਨਲ ਨੇ ਜਾਂ ਉਹ ਡੁਪਲੀਕੇਟ ਨੇ। ਇੱਥੇ ਪੰਜਾਬ ਦੀ ਸਿਆਸਤ ਦੇ ਵਿੱਚ ਵੱਡਾ ਜਿਹੜਾ ਇਹ ਧਮਾਕਾ ਹੋਇਆ, ਪਰ ਇਸ ਤੋਂ ਪਹਿਲਾਂ ਇਹਨਾਂ ਖੁਦ ਦੇ ਵਿਧਾਇਕ ਸੀਗੇ ਜਿਹੜੇ ਪਠਾਨ ਮਾਜਰਾ ਸਾਹਿਬ, ਉਹ ਵੀ ਇੱਕ ਵਾਰੀ ਗੱਲ ਕਰ ਗਏ ਸੀਗੇ ਵੀ ਇਹਨਾਂ ਦੀਆਂ ਆਉਣ ਵਾਲੇ ਦਿਨਾਂ ਵਿੱਚ ਅਸੀਂ ਨੀਲੀ ਵੀਡੀਓਆਂ ਜਾਰੀ ਕਰ ਦਾਂਗੇ। ਮੇਰਾ ਮੰਨਣਾ ਇਹ ਹੈ ਵੀ ਸ਼ਾਇਦ ਕਿਤੇ ਨਾ ਕਿਤੇ ਤਾਰ ਇਹ ਇਹਨਾਂ ਦੇ ਵੀ ਆਪਸ ਵਿੱਚ ਜੁੜਦੇ ਹੋਣਗੇ ਪੋਲੀਟੀਕਲ ਤੌਰ ਉੱਤੇ, ਕਿਉਂਕਿ ਜਿਹੜੀ ਨੀਲੀ ਵੀਡੀਓ ਦੀ ਗੱਲ ਇਹਨਾਂ ਦੇ ਪਠਾਨ ਮਾਜਰਾ ਸਾਹਿਬ ਵੀ ਕਰ ਗਏ ਤੇ ਦੂਜੇ ਪਾਸੇ ਜਗਮਨ ਜਿਹੜੇ ਸਮਰਾ ਜੀ ਨੇ ਉਹਨਾਂ ਵੱਲੋਂ ਵੀ ਜਿਹੜੀਆਂ ਇਹ ਗੱਲਾਂ ਜਿਹੜੀ ਸਾਹਮਣੇ ਲਿਆਂਦੀਆਂ ਗਈਆਂ ਨੇ। ਬਾਕੀ ਤਾਂ ਹੁਣ ਰੱਬ ਜਾਣਦਾ ਜਾਂ ਉਹ ਜਾਣਦੇ ਨੇ ਜਾਂ ਫਿਰ ਜਿਹੜੀਆਂ ਵੀਡੀਓ ਜਾਣਦੇ ਨੇ ਅਸਲੀਅਤ ਕੀ ਆ, ਪਰ ਜਿਹੜੀ ਹਕੀਕਤ ਆ ਉਹ ਤੁਹਾਨੂੰ ਆਪੀ ਹੌਲੀ ਹੌਲੀ ਸਮਝ ਪੈ ਜਾਣੀ ਵੀ ਇਹ ਕਹਾਣੀ ਹੈ ਕੀ ਆ। ਅਕਸਰ ਪਰ ਮਾੜੀ ਬਹੁਤ ਆ ਕਿ ਪੰਜਾਬ ਦੀ ਫਿਜ਼ਾ ਜਿਹੜੀ ਇਹਦੇ ਨਾਲ ਗੰਦਲੀ ਹੋ ਰਹੀ ਆ। ਤੁਸੀਂ ਗੱਲ ਕੀਤੀ ਗੁਰਪ੍ਰੀਤ ਜੀ, ਪੰਜਾਬ ਆ ਜਿਹੜਾ ਗੁਰੂਆਂ ਰਿਸ਼ੀਆਂ ਗੁਰੂਆਂ ਦਾ ਜਿਹੜਾ ਦੇਸ਼ ਆ ਉਹ ਬਦਨਾਮ ਹੋ ਰਿਹਾ।
ਬਦਨਾਮੀ ਜ਼ਰੂਰ ਹੋ ਰਹੀ ਹੈ, ਲੇਕਿਨ ਇਸ ਦੇ ਨਾਲ ਇਫੈਕਟ ਵੀ ਬੜਾ ਪੈ ਰਿਹਾ, ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਹੈ। ਸੋਸ਼ਲ ਮੀਡੀਆ ਤੇ ਅੱਜ ਕੱਲ੍ਹ ਹਰੇਕ ਕੋਈ, ਹਰੇਕ ਘਰ ਦਾ ਮੈਂਬਰ, ਹਰੇਕ ਘਰ ਦਾ ਜੀ ਇਸ ਚੀਜ਼ ਨੂੰ ਦੇਖ ਰਿਹਾ ਕਿ ਪੰਜਾਬ ਦੇ ਵਿੱਚ ਚੱਲ ਕੀ ਰਿਹਾ।
ਜੀ
ਬਜਾਏ ਇਸ ਦੇ ਲੋਕਾਂ ਦੀ ਗੱਲਬਾਤ ਹੋਏ, ਇਹ ਕਿੱਧਰਲੇ ਪਾਸੇ ਨੂੰ ਜਿਹੜੀ ਪੰਜਾਬ ਦੀ ਜਿਹੜੀ ਹੈ ਫਿਜ਼ਾਵਾਂ ਚੱਲ ਰਹੀਆਂ ਨੇ, ਇਹ ਸ਼ਾਇਦ ਕੋਈ ਨਹੀਂ ਜਾਣਦਾ ਕਿ ਕਿਸ ਤਰੀਕੇ ਦੇ ਨਾਲ ਇਸ ਦੇ ਬੈਕ ਇਨ ਹੈਂਡ ਤੇ ਕੌਣ ਵਰਕ ਕਰ ਰਿਹਾ ਹੈ, ਕੌਣ ਢਾਹ ਲਾਉਣ ਦੀ ਕੋਸ਼ਿਸ਼ ਕਰ ਰਿਹਾ। ਲੇਕਿਨ ਇਸ ਦੇ ਨਾਲ ਇੱਕ ਚੀਜ਼ ਤਾਂ ਜ਼ਰੂਰ ਹੈ ਕਿ ਪੰਜਾਬ ਦੇ ਜਿਹੜੇ ਮੁੱਦੇ ਨੇ ਉਹ ਅਣਗੌਲੇ ਜ਼ਰੂਰ ਹੋ ਰਹੇ ਨੇ। ਭਾਵੇਂ ਕਿ ਹਰੇਕ ਜਿਹੜੀ ਹੈ ਇੱਕ ਕੋਈ ਵੀ ਅਜਿਹੀ ਗਲਤੀ ਹੁੰਦੀ ਹੈ ਉਸ ਪੰਜਾਬ ਸਰਕਾਰ ਲੁਕਾਉਣ ਦੀ ਕੋਸ਼ਿਸ਼ ਜ਼ਰੂਰ ਕਰਦੀ ਹੈ, ਲੇਕਿਨ ਅੱਜ ਕੱਲ੍ਹ ਲੋਕ ਬੜੇ ਐਡਵਾਂਸ ਹੋ ਚੁੱਕੇ ਨੇ, ਲੋਕ ਸਮਝਦਾਰ ਨੇ।
ਖੁਸ਼ਕ ਜੀ
ਸ਼ਾਇਦ ਕਈ ਵਾਰ ਤਾਂ ਅਜਿਹੇ ਸਵਾਲ ਪੱਤਰਕਾਰਾਂ ਕੋਲ ਨਹੀਂ ਹੁੰਦੇ ਜਿਹੜੇ ਲੋਕਾਂ ਦੇ ਜ਼ਿਹਨ ਦੇ ਵਿੱਚ ਸਵਾਲ ਹੁੰਦੇ ਨੇ।
ਹੁੰਦੇ ਨੇ, ਬਿਲਕੁਲ
ਲੋਕ ਸਵਾਲ ਡਾਇਰੈਕਟ ਕਰਦੇ ਨੇ ਕਿ ਸਾਨੂੰ ਇਸ ਚੀਜ਼ ਦਾ ਜਵਾਬ ਚਾਹੀਦਾ। ਪਰ ਜਜ਼ਬਾਤੀ ਬਹੁਤ ਨੇ ਪੰਜਾਬ ਦੇ ਲੋਕ।
ਜਵਾਬ ਬਿਲਕੁਲ
ਪੰਜਾਬ ਦੇ ਲੋਕ ਜਜ਼ਬਾਤੀ ਇੰਨੇ ਕੁ ਨੇ, ਬੜੀ ਛੇਤੀ ਭੁੱਲ ਜਾਂਦੇ ਨੇ। ਕੋਈ ਵੀ ਤਰਾਸਦੀ ਜੇਕਰ ਹੁੰਦੀ ਹੈ ਨਾ, ਇੱਥੇ ਕੋਈ ਵੀ ਘਟਨਾ ਵਾਪਰਦੀ ਹੈ, ਬੜੀ ਛੇਤੀ ਭੁੱਲ ਜਾਂਦੇ ਨੇ, ਲੇਕਿਨ ਇਹ ਭੁੱਲਣਾ ਨਹੀਂ ਚਾਹੀਦਾ।
ਹੂੰ ਬਿਲਕੁਲ
ਹੁਣ ਤਰਨਤਾਰਨ ਦੀ ਇਲੈਕਸ਼ਨ ਆ ਰਹੀ ਹੈ, ਬਾਈ ਇਲੈਕਸ਼ਨ ਹੈ, ਉਸ ਦੇ ਵਿੱਚ ਕਾਫੀ ਹੱਦ ਤੱਕ ਜਿਹੜੀ ਸਥਿਤੀ ਹੈ ਉਹ ਕਲੀਅਰ ਹੋਏਗੀ, ਕਿਉਂਕਿ ਕਈ ਬੰਦੇ ਇਹਨੂੰ ਸੈਮੀਫਾਈਨਲ ਦੇ ਤੌਰ ਤੇ ਦੇਖ ਰਹੇ ਨੇ ਵੀਹ ਸੌ ਸਤਾਈ ਦਾ, ਲੇਕਿਨ ਮੇਰਾ ਨਿੱਜੀ ਤੌਰ ਤੇ ਅਜਿਹਾ ਮੰਨਣਾ ਕਿ ਸ਼ਾਇਦ ਉਹ ਸੈਮੀਫਾਈਨਲ ਨਹੀਂ ਹੈ, ਕਿਉਂਕਿ ਮੌਜੂਦਾ ਸਰਕਾਰ ਦਾ ਬੜਾ ਵੱਡਾ ਇਫੈਕਟ ਹੁੰਦਾ ਹੈ।
ਜੀ ਹੂੰ ਬਿਲਕੁਲ
ਜਿਹੜੀਆਂ ਇਹ ਜਿਮਨੀਆਂ ਚੋਣਾਂ ਹੁੰਦੀਆਂ ਨੇ ਉਸ ਦੇ ਵਿੱਚ ਦਬਦਬਾ ਸਰਕਾਰ ਦਾ ਪੂਰਾ ਹੁੰਦਾ, ਲੇਕਿਨ ਇਸ ਵਾਰ ਦੀ ਸਥਿਤੀ ਗੁੰਝਲਦਾਰ ਇਸ ਗੱਲ ਕਰਕੇ ਬਣ ਰਹੀ ਹੈ ਕਿਉਂਕਿ ਉੱਥੇ ਸ਼੍ਰੋਮਣੀ ਅਕਾਲੀ ਦਲ ਦੀ ਸੀਟ ਮੰਨੀ ਜਾਂਦੀ ਹੈ।
ਜੀ
ਹੁਣ ਤੱਕ ਇਤਿਹਾਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸੀਟ ਰਹੀ ਆ ਉਹ, ਤੇ ਇਸ ਵਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਹੜ੍ਹ ਪੀੜਤਾਂ ਦੀ ਜਿਸ ਤਰੀਕੇ ਦੇ ਨਾਲ ਖੁੱਲ੍ਹੇ ਦਿਲ ਨਾਲ ਆ ਕੇ ਮਦਦ ਕੀਤੀ ਹੈ, ਪੈਸੇ ਵੰਡੇ ਨੇ, ਲੋਕਾਂ ਨਾਲ ਦੇ ਵਿਚਕਾਰ ਸੁਖਬੀਰ ਸਿੰਘ ਬਾਦਲ ਉਤਰੇ ਨੇ, ਉਹਦਾ ਫੈਕਟ ਵੀ ਹੁਣ ਇਸ ਚੋਣਾਂ ਤੋਂ ਪਤਾ ਲੱਗ ਜਾਏਗਾ ਕਿ ਕਿੰਨਾ ਕੁ ਫੈਕਟ ਰਿਹਾ ਲੋਕਾਂ ਦੇ ਦਰਮਿਆਨ ਸੁਖਬੀਰ ਸਿੰਘ ਬਾਦਲ ਹੋਰਾਂ ਦਾ।
ਜੀ ਜੀ ਹੂੰ ਜੀ
ਭਾਵੇਂ ਕਿ ਜਿਹੜਾ ਪਿੱਛੇ ਜੇ ਜੇਲ੍ਹ ਦੇ ਵਿੱਚ ਮਸਲਾ ਹੋਇਆ ਸੀ, ਜਿਹੜਾ ਸੂਬਾ ਸਿੰਘ ਦਾ ਮਸਲਾ ਹੋਇਆ ਸੀ, ਉਸ ਤੋਂ ਬਾਅਦ ਫਿਰ ਐਕਟਿਵਨੈਸ ਹੋ ਗਈ ਸੀ, ਤੇ ਹੁਣ ਜਿਹੜਾ ਉੱਥੋਂ ਦਾ ਕੈਂਡੀਡੇਟ ਖੜਾ ਜਿਹੜਾ ਅੰਮ੍ਰਿਤਪਾਲ ਵਾਲੀ ਪਾਰਟੀ ਦੇ ਵੱਲੋਂ ਉਹ ਕੈਂਡੀਡੇਟ ਖੜਾ ਹੋ, ਉਹ ਆਪਣੇ ਤਰੀਕੇ ਦੇ ਨਾਲ ਜ਼ਰੂਰ ਵਿਚਰ ਰਿਹਾ।
ਜੀ ਹੂੰ ਹੂੰ
ਲੇਕਿਨ ਹੁਣ ਦੇਖਣਾ ਹੋਏਗਾ ਕਿਉਂਕਿ ਤਰਨਤਾਰਨ ਜਿਹੜਾ ਮਾਝੇ ਦਾ ਉਹ ਏਰੀਆ ਉਹ ਪੰਥਕ ਤੌਰ ਤੇ ਰਿਹਾ ਹੁਣ ਤੱਕ, ਇਤਿਹਾਸ ਗਵਾਹ ਇਸ ਚੀਜ਼ ਦਾ ਤੁਹਾਨੂੰ ਵੀ ਪਤਾ ਹੀ ਹੈ।
ਗੁਰਪ੍ਰੀਤ ਜੀ, ਮੈਂ ਤੁਹਾਨੂੰ ਮੈਂ ਤੁਹਾਨੂੰ ਇਸ ਚੀਜ਼ ਨੂੰ ਵੱਡੀ ਮੈਂ ਨੇੜੇ ਹੋ ਕੇ ਦੇਖਿਆ ਵੀ ਜਿਹੜਾ ਮਾਝਾ ਉਹ ਧਾਰਮਿਕ ਪੱਖ ਤੋਂ ਵੱਡੀ ਜਿਹੜਾ ਉਹ ਰੱਖਦੇ ਨੇ, ਆਪਣੀ ਆਪਣੀ ਸਾਂਝ ਰੱਖਦੇ ਨੇ ਧਾਰਮਿਕ ਪੱਖ ਦੇ ਉੱਤੇ।
ਹੂੰ
ਉਹ ਕੱਟੜਵਾਦਤਾ ਜਿਹੜੀ ਆ, ਉਹ ਉਹ ਜਿਹੜੀ ਏਰੀਆ, ਜਿਹੜਾ ਮਾਝਾ ਏਰੀਆ, ਉਹ ਬਹੁਤ ਬਹੁਤ ਜ਼ਿਆਦਾ ਹੁੰਦਾ। ਖੜਕੂ ਸਮੇਂ ਦੌਰਾਨ ਵੀ ਜਿਹੜਾ ਮਾਝੇ ਏਰੀਆ ਦੇ ਵਿੱਚ ਜ਼ਿਆਦਾ ਪ੍ਰਭਾਵ ਸੀਗਾ ਤੇ ਸ਼ਾਇਦ ਕਿਤੇ ਨਾ ਕਿਤੇ ਤਾਂ ਕਰਕੇ ਜਿਹੜੀ ਅੰਮ੍ਰਿਤਪਾਲ ਉਸ ਵੇਲੇ ਉੱਥੋਂ ਜਿਹੜੀ ਜਿੱਤ ਪ੍ਰਾਪਤ ਕੀਤੀ ਆ, ਤੇ ਭਾਵੇਂ ਸਰਕਾਰ ਵੱਲੋਂ ਉਹਨਾਂ ਦੇ ਜਿਹੜੇ ਪਿਤਾ ਜੀ ਨੇ ਜਾਂ ਹੋਰ ਜਿਹੜੇ ਉਹਨਾਂ ਦੇ ਹਮਖਿਆਲੀ ਲੋਕ ਨੇ, ਉਹਨਾਂ ਦਾ ਆਖਣਾ ਵੀ ਸਰਕਾਰ ਆ ਜਿਹੜੀ ਅੰਮ੍ਰਿਤਪਾਲ ਦਾ ਜਿਹੜਾ ਚਿਹਰਾ ਖਰਾਬ ਕਰ ਰਹੀ ਆ, ਕਿਸੇ ਨਿੱਤ ਦਿਨ ਕੋਈ ਨਾ ਕੋਈ ਵੀਡੀਓ ਜਾਰੀ ਕਰਕੇ ਉਹਨਾਂ ਦੇ ਅਕਸ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਉੱਥੋਂ ਇਹ ਜਿਹੜੇ ਗਰਮ ਖਿਆਲੀ ਸਮਝ ਲਈਏ ਕਹਿ ਰਹੀ ਹੈ ਉਹਨਾਂ ਨੂੰ ਵੀ ਉਹ ਜਿਹੜੇ ਉੱਥੋਂ ਅੱਗੇ ਨਾ ਸਕਣ। ਪਰ ਬਾਕੀ ਸਰਕਾਰ ਦੀਆਂ ਤੇ ਪੋਲੀਟੀਕਲ ਦੀਆਂ ਸਾਰੀਆਂ ਪਾਰਟੀਆਂ ਹੁੰਦੀਆਂ ਨੇ, ਉਹਨਾਂ ਦੇ ਸਾਰਿਆਂ ਦੇ ਆਪਦੇ ਆਪਦੇ ਹਥਿਆਰ ਹੁੰਦੇ ਨੇ, ਆਪਦੇ ਆਪਦੇ ਹੱਥ ਕੰਡੇ ਹੁੰਦੇ ਨੇ। ਹੱਥ ਕੰਡਿਆਂ ਨੂੰ ਹਥਿਆਰ ਗਿਣਿਆ ਜਾਂਦਾ, ਕਿਉਂਕਿ ਸਮੇਂ-ਸਮੇਂ ਦੇ ਉੱਤੇ ਅੱਜ ਕੱਲ੍ਹ ਜਿਹੜੀ ਸਿਆਸਤ ਆ ਹੋਰ ਤਰ੍ਹਾਂ ਦੀ ਗੰਧਲੀ ਹੋ ਚੁੱਕੀ ਆ ਕਿ ਪਹਿਲਾਂ ਬੰਦੇ ਦੇ ਇਨਸਾਨ ਦੇ ਅਕਸ ਨੂੰ ਖਰਾਬ ਕਰਦੇ ਨੇ, ਅਕਸ ਨੂੰ ਖਰਾਬ ਕਰਨ ਤੋਂ ਬਾਅਦ ਫਿਰ ਦੂਜੀ ਮੈਦਾਨੀ ਜੰਗ ਆ ਜਿਹੜੀ ਵੋਟਾਂ ਦੀ ਲੜੀ ਜਾਂਦੀ ਆ।
ਹੂੰ ਹੂੰ
ਪਰ ਦੇਸ਼ ਦੀ ਜਿਹੜੀ ਸੂਬੇ ਦੀ ਜਿਹੜੀ ਖਾਸ ਕਰਕੇ ਸਿਆਸਤ ਇੰਨੀ ਗੰਧਲੀ ਹੋ ਚੁੱਕੀ ਆ ਵੀ ਇੱਥੇ ਦੇ ਜਿਹੜੇ ਲੋਕ ਨੇ ਉਹ ਜਿਹੜੇ ਵਿਚਾਰੇ ਗਰੀਬ ਹੋਈ ਜਾ ਰਹੇ ਨੇ ਤੇ ਜਿਹੜੇ ਲੀਡਰ ਨੇ ਉਹ ਅਮੀਰ ਹੋਈ ਜਾ ਰਹੇ ਨੇ।
ਹੂੰ ਉਹ ਅਮੀਰ ਹੋਈ ਜਾਂਦੇ ਨੇ।
ਅੱਜ ਦੇਸ਼ ਹਜ਼ਾਰਾਂ ਕਰੋੜ ਰੁਪਈਏ ਕਰਜ਼ੇ ਵੱਲ ਦਬਦਾ ਜਾ ਰਿਹਾ ਤੇ ਜਿਹੜੇ ਲੀਡਰ ਨੇ ਉਹਨਾਂ ਦੀ ਗੱਡੀਆਂ ਵੱਡੀਆਂ ਹੋਈ ਜਾ ਰਹੀਆਂ ਨੇ, ਝੰਡੀਆਂ ਵੱਡੀਆਂ ਹੋਈ ਜਾ ਰਹੀਆਂ ਨੇ ਤੇ ਹੋਰ ਮਹਿਲ ਵੱਡੇ ਹੋਈ ਜਾ ਰਹੇ ਨੇ। ਇਹ ਸਾਰੇ ਆਪਣੇ ਸਿਆਸੀ ਲੋਕਾਂ ਦੀਆਂ ਜਿਹੜੇ ਬਾਤਾਂ ਨੇ ਨਾ, ਉਹ ਆਪਣੇ ਆਮ ਲੋਕਾਂ ਨੂੰ ਗੁਰਪ੍ਰੀਤ ਜੀ ਸਮਝਣੀਆਂ ਪੈਣਗੀਆਂ ਵੀ ਇਹ ਹੋ ਕਿਉਂ ਰਿਹਾ, ਇਹ ਕਿਹਨੂੰ ਲੁੱਟ ਰਹੇ ਨੇ, ਇਹ ਲੁਟਾਈ ਕਿਸ ਚੀਜ਼ ਦੀ ਹੋ ਰਹੀ ਆ, ਤੁਹਾਡਾ ਟੈਕਸ ਕਿੱਥੇ ਜਾ ਰਿਹਾ, ਕਿੱਥੇ ਸਹੀ ਲੱਗ ਰਿਹਾ, ਕਿੱਥੇ ਨਹੀਂ ਲੱਗ ਰਿਹਾ। ਆਪਾਂ ਨੂੰ ਅਵੇਸਲੇ ਹੋਣ ਦੀ ਲੋੜ ਨਹੀਂ, ਸਾਰੇ ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ, ਕਿਉਂਕਿ ਜਿਹੜਾ ਪੈਸਾ ਤੁਹਾਡੀ ਜੇਬ ਚੋਂ ਜਾਂਦਾ, ਤੁਸੀਂ ਉੱਠਦੇ ਸਾਰ ਤੁਹਾਨੂੰ ਚਾਹ ਦੇ ਉੱਤੇ ਵੀ ਟੈਕਸ ਮਿਲਦਾ, ਚੀਨੀ ਤੇ ਵੀ ਮਿਲਦਾ, ਜੇ ਤੁਸੀਂ ਦਸ ਰੁਪਏ ਦੀਆਂ ਮਿਰਚਾਂ ਲੈ ਕੇ ਆਉਂਦੇ ਹੋ ਉਹਦੇ ਤੇ ਵੀ ਟੈਕਸ ਮਿਲਦਾ।
ਹੂੰ ਹੂੰ ਹੂੰ
ਇਹ ਤੁਸੀਂ ਜ਼ਿੰਮੇਵਾਰ ਹੋ ਖੁਦ ਆਪਣੇ ਦੇਸ਼ ਨੂੰ ਪਾਲਣ ਦੇ, ਅੱਗੇ ਕਰਨ ਦੇ। ਸੋ ਚੰਗੇ ਬੰਦਿਆਂ ਨੂੰ ਚੁਣਨਾ ਤੁਹਾਡਾ ਫਰਜ਼ ਹੈ ਗੁਰਪ੍ਰੀਤ ਜੀ।
ਪਰ ਟੈਕਸ ਤਾਂ ਆਪਾਂ ਦਿੰਦੇ ਹਾਂ, ਲੇਕਿਨ ਕਰਜ਼ਾ ਵੀ ਅੱਜ ਦੇ ਟਾਈਮ 'ਚ ਬਹੁਤ ਜ਼ਿਆਦਾ ਹੋ ਚੁੱਕਿਆ ਪੰਜਾਬ ਦੇ ਉੱਪਰ। ਪੰਜਾਬ ਦੇ ਉੱਪਰ ਅੱਜ ਦੇ ਟਾਈਮ ਦੇ ਵਿੱਚ ਜੇਕਰ ਨਾ ਨਾ ਕਰਦੇ ਹੋਏ ਆਪਾਂ ਦੇਖੀਏ, ਥੋੜ੍ਹੇ ਜਿਹੇ ਆਂਕੜੇ ਆਪਾਂ ਕੱਢ ਲਈਏ ਨਾ ਚਾਹੁੰਦੇ ਹੋਏ ਵੀ, ਜਿਹੜਾ ਨਿਆਣਾ ਜਨਮ ਲੈਂਦਾ, ਜੰਮਦੇ ਨਿਆਣੇ ਦੇ ਉੱਪਰ ਕਰਜ਼ਾ ਹੈ।
ਜੀ
ਅੱਜ ਦਾ ਜਿਹੜਾ ਹੀ ਅਸਲੀਅਤ ਤਸਵੀਰ ਹੈ ਪੰਜਾਬ ਦੀ। ਹਾਲਾਂਕਿ ਹੋਰ ਸਟੇਟਾਂ ਦੇ ਉੱਪਰ ਵੀ ਕਰਜ਼ੇ ਬਹੁਤ ਨੇ, ਅਜਿਹੀ ਗੱਲ ਨਹੀਂ ਕਿ ਇਕੱਲੇ ਪੰਜਾਬ ਦੇ ਉੱਪਰ ਕਰਜ਼ਾ, ਬਹੁਤ ਸਟੇਟਾਂ ਹੋਰ ਨੇ ਉਹਨਾਂ ਦੇ ਉੱਪਰ ਵੀ ਕਰਜ਼ਾ। ਲੇਕਿਨ ਮਸਲਾ ਇੱਥੇ ਹੈ ਕਿ ਜਿਵੇਂ ਇਹਨਾਂ ਨੇ ਜ਼ਿਕਰ ਕੀਤਾ ਹੈ ਕਿ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਗਰੀਬ ਆ ਉਹ ਗਰੀਬ ਹੁੰਦਾ ਜਾਂਦਾ, ਜਿਹੜਾ ਅਮੀਰ ਆ ਉਹ ਲੀਡਰ ਉਹ ਅਮੀਰ ਹੁੰਦਾ ਜਾਂਦਾ। ਇਹਦੇ ਪਿੱਛੇ ਦੇ ਕਾਰਨ ਇਹ ਹੈ ਕਿ ਲੋਕਾਂ ਦਾ ਜਿਹੜਾ ਖੂਨ ਪਸੀਨੇ ਨਾਲ ਕਮਾਇਆ ਹੋਇਆ ਪੈਸਾ ਹੈ, ਉਹਦੀ ਜਿਹੜੀ ਯੂਟੀਲਾਈਜੇਸ਼ਨ ਹੈ, ਉਹਦੀ ਜਿਹੜੀ ਵਰਤੋਂ ਹੈ, ਉਹ ਕਿਸੇ ਹੋਰ ਢੰਗ ਦੇ ਨਾਲ ਕੀਤੀ ਜਾਂਦੀ ਹੈ, ਬਜਾਏ ਇਸ ਦੇ ਕਿ ਪੰਜਾਬ ਦਾ ਪੈਸਾ ਪੰਜਾਬ ਦੇ ਉੱਪਰ ਲੱਗੇ।
ਜੀ
ਖਾਸ ਤੌਰ ਤੇ ਮੈਂ ਜ਼ਿਕਰ ਕਰੂੰਗਾ ਕਿ ਪਿਛਲੇ ਟਾਈਮ ਦੇ ਵਿੱਚ ਕਾਫੀ ਚੀਜ਼ਾਂ ਅਜਿਹੀਆਂ ਜਿਹੜੀਆਂ ਨੇ ਚਰਚਾ ਦਾ ਵਿਸ਼ਾ ਰਹੀਆਂ ਨੇ, ਭਾਵੇਂ ਉਹ ਪੰਜਾਬ ਸਰਕਾਰ ਦੀ ਕੋਈ ਰੈਲੀ ਦੀ ਗੱਲਬਾਤ ਕਰ ਲਈਏ ਆਪਾਂ, ਉਹਦੇ ਵਿੱਚ ਟੈਂਟ ਦਾ ਜ਼ਿਕਰ ਕਰ ਲਈਏ।
ਹੂੰ
ਟੈਂਟ ਦੇ ਜ਼ਿਕਰ ਨੂੰ ਲੈ ਕੇ ਸੀਐਮ ਸਾਹਿਬ ਨੇ ਓਪਨਲੀ ਇੱਕ ਪੱਤਰਕਾਰ ਨਾਲ ਵੀ ਜਿਹੜੀ ਹੈ ਸਿੱਧੇ ਤੌਰ ਤੇ ਉਹਨਾਂ ਦਾ ਨਾਮ ਲੈ ਕੇ ਗੱਲਬਾਤ ਕੀਤੀ ਹੈ।
ਜੀ
ਚਲੋ ਸਰਕਾਰ ਨੇ ਡਿਫੈਂਡ ਕਰਨਾ ਹੀ ਹੁੰਦਾ, ਲੇਕਿਨ ਇਸ ਤਰੀਕੇ ਦੇ ਨਾਲ ਆ ਕੇ ਡਿਫੈਂਡ ਕਰੇਗੀ ਸ਼ਾਇਦ ਇਹ ਨਹੀਂ ਸੀ ਮੈਂ ਸੋਚਦਾ ਵੀ ਅੱਜ ਤੱਕ ਵੀ ਕਦੇ ਇਹ ਨਹੀਂ ਹੋਇਆ ਸੀਗਾ, ਕਿਉਂਕਿ ਆਪੋਜੀਸ਼ਨ ਪਾਰਟੀਆਂ ਜਿਹੜੀਆਂ ਨੇ ਉਹ ਸਵਾਲ ਚੁੱਕਦੀਆਂ ਨੇ, ਲੀਡਰ ਜਦੋਂ ਸੰਬੋਧਨ ਕਰਦਾ ਆਪਣੀ ਸੰਬੋਧਨ ਦੇ ਦੌਰਾਨ ਤਾਂ ਆਪੋਜੀਸ਼ਨ ਤੇ ਸਵਾਲ ਖੜਾ ਖੜੇ ਕਰਦਾ। ਇਹ ਪੱਤਰਕਾਰ ਤੇ ਸਵਾਲ ਖੜੇ ਕਰਨ ਲੱਗੀ ਹੈ ਸਰਕਾਰ, ਮੈਂ ਸ਼ਾਇਦ ਇਸ ਤਰੀਕੇ ਨਾਲ ਓਪਨਲੀ ਪਹਿਲੀ ਵਾਰੀ ਦੇਖ ਰਿਹਾ।
ਪਰ ਗੁਰਪ੍ਰੀਤ ਜੀ, ਦੇਖਿਆ ਤੁਸੀਂ, ਉਹਨਾਂ ਨੇ ਭਗਵੰਤ ਮਾਨ ਜੀ ਨੇ ਇਹ ਖੁਦ ਮੰਨ ਲਿਆ ਨਾ ਵੀ ਜਿਹੜਾ ਸਮਾਨ ਆ ਉਹ ਦਿੱਲੀਓਂ ਆਉਂਦਾ, ਤੇ ਪੈਸਾ ਕਿੱਥੇ ਜਾਂਦਾ ਹੋਊਗਾ ਦਿੱਲੀ ਦਾ?
ਹੂੰ ਹੂੰ
ਕੋਈ ਦਿੱਲੀਓਂ ਫ੍ਰੀ ਦਾ ਟਰੈਕਟਰ ਲੈ ਕੇ ਨਹੀਂ ਆਉਂਦਾ। ਕਿਸੇ ਰੈਲੀਆਂ ਦੇ ਵਿੱਚ ਜਦੋਂ ਕੋਈ ਰੈਲੀਆਂ ਹੁੰਦੀਆਂ ਨੇ, ਖਰਚਾ ਹੁੰਦਾ, ਪੋਸਟਰ ਹੁੰਦੇ ਨੇ, ਦਿੱਲੀ ਛਪਦੇ ਨੇ, ਦਿੱਲੀਓਂ ਆਉਂਦਾ। ਫਿਰ ਉਹ ਕਿਹੜਾ ਫ੍ਰੀ ਸੇਵਾ ਕਰਦੇ ਨੇ? ਪੈਸਾ ਤਾਂ ਪੰਜਾਬ ਦਾ ਜਾਂਦਾ ਨਾ, ਵੀ ਪੰਜਾਬ ਗਰੀਬ ਹੋਊਗਾ ਅਮੀਰ ਹੋਊਗਾ? ਜਾਂ ਤੁਸੀਂ ਰੋਜ਼ ਨਿੱਤ ਦਿਨ ਘਰੋਂ ਪੈਸਾ ਕੱਢ ਕੱਢ ਜੇਬ ਚੋਂ ਬਾਹਰ ਸੁੱਟੀ ਜਾਓਗੇ, ਦੂਜੀ ਸਟੇਟਾਂ ਵੱਲ ਸਿੱਟੀ ਜਾਓਗੇ, ਕੀ ਉਹ ਦੇਸ਼ ਤੁਹਾਡੀ ਜੇਬ ਖਾਲੀ ਨਹੀਂ ਹੋਊਗੀ? ਦੇਖਣਾ ਇਹੀ ਹੈ ਵੀ ਇੱਥੇ ਜੇ ਕੁਝ ਕਰਨਾ ਪੰਜਾਬ ਵਿੱਚ ਕਿਉਂ ਨਹੀਂ ਹੋ ਸਕਦਾ? ਟੈਂਟ ਵਾਲੇ, ਪੰਜਾਬ ਦੇ ਟੈਂਟ ਵਾਲੇ ਨੇ, ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲ ਸਕਦਾ? ਪੰਜਾਬ ਦੀਆਂ ਗੱਡੀਆਂ ਵਾਲੇ ਨੇ, ਪੰਜਾਬ ਦੇ ਹੋਰ ਜਿਹੜੇ ਪ੍ਰੈਸਾਂ ਵਾਲੇ ਨੇ, ਇਹਨਾਂ ਮੈਟਰ ਤਿਆਰ ਕਰ ਸਕਦੇ ਨੇ, ਕੀ ਉਹਨਾਂ ਨੂੰ ਇਹ ਰੁਜ਼ਗਾਰ ਨਹੀਂ ਮਿਲ ਸਕਦਾ? ਕਿ ਉਹ ਦਿੱਲੀ ਜਾ ਸਕਦਾ ਇਕੱਲਾ? ਇਹ ਵੀ ਇੱਕ ਸੋਚਣ ਸਮਝਣ ਵਾਲੀ ਵੱਡੀ ਗੱਲ ਆ ਕਿ ਪੰਜਾਬ ਦਾ ਪੈਸਾ ਜਾਣ ਦਾ ਹੋਰ ਕਈ ਰਸਤੇ ਟੇਢੇ ਨੇ, ਜਿਹੜੇ ਰਸਤੇ ਨੇ ਪੰਜਾਬ ਤੋਂ ਬਾਹਰ ਜਾ ਰਹੇ ਨੇ। ਇਸ ਤਰ੍ਹਾਂ ਪਹਿਲਾਂ ਜ਼ਮੀਨਾਂ ਦਾ ਨਿਬੜ ਕੇ ਹਟਿਆ ਜਿਹੜਾ, ਉਹੀ ਮੈਂ ਤੁਹਾਨੂੰ ਪਹਿਲਾਂ ਗੱਲ ਕੀਤੀ ਸੀ, ਪੰਜਾਬ ਸਰਕਾਰ ਫੈਸਲਾ ਲੈ ਲੈਂਦੀ ਆ ਪਰ ਪਿੱਛੋਂ ਭੱਜ ਜਾਂਦੀ ਆ।
ਹੂੰ
ਹੁਣ ਤੁਸੀਂ ਪੰਜਾਬੀ ਯੂਨੀ ਜਿਹੜਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੀ ਗੱਲ ਪਿੱਛੇ ਬੀਤੇ ਦਿਨ ਸਾਹਮਣੇ ਆਈ ਸੀਗੀ ਵੀ ਉਹਦੇ ਜਿਹੜੀ ਉਹਦੀ ਗੱਲਬਾਤ ਚੱਲ ਰਹੀ ਹੈ ਵੀ ਕਿੰਨਾ ਕੁ ਰਕਬਾ ਕਿੰਨਾ ਵੇਚਿਆ ਜਾ ਸਕਦਾ।
ਕੋਈ ਹਾਂ ਜ਼ਮੀਨ ਦਾ ਜ਼ਮੀਨ ਦਾ ਚਰਚਾ ਚੱਲ ਰਿਹਾ, ਲੇਕਿਨ ਅਸਲ ਦੇ ਵਿੱਚ ਜ਼ਮੀਨ ਦੇ ਚਰਚੇ ਦੇ ਨਾਲ ਇਹ ਗੱਲ ਦੀ ਪੁਸ਼ਟੀ ਨਹੀਂ ਹੋ ਰਹੀ ਕਿ ਆਖਿਰ ਕਿਹੜੀਆਂ ਜ਼ਮੀਨਾਂ ਨੇ ਜਿਹੜੀਆਂ ਸਰਕਾਰ ਉਹਨੂੰ ਦੇਖ ਰਹੀ ਹੈ ਕਿ ਕਿਸ ਤਰੀਕੇ ਨਾਲ ਹੋ ਰਹੀ ਹੈ। ਇੱਕ ਪਾਸੇ ਤਾਂ ਜਿਹੜਾ ਪੰਜਾਬ ਸਰਕਾਰ ਇਸ ਚੀਜ਼ ਦਾ ਦਾਅਵਾ ਕਰ ਰਹੀ ਹੈ ਕਿ ਪੰਜਾਬ ਜਿਹੜਾ ਖਜ਼ਾਨਾ ਹੈ ਉਹ ਭਰਪੂਰ ਆ, ਅਸੀਂ ਨਹੀਂ ਪਿਛਲੀਆਂ ਵਾਲਿਆਂ ਵਾਂਗੂ ਸਰਕਾਰਾਂ ਵਾਂਗੂ ਕਰਦੇ ਵੀ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਲੇਕਿਨ ਦੂਸਰੇ ਪਾਸੇ ਆਪਾਂ ਹੜ੍ਹ ਪੀੜਤਾਂ ਦੇ ਜੇਕਰ ਰਾਹਤ ਫੰਡ ਦੀ ਗੱਲਬਾਤ ਕਰ ਲਈਏ ਤਾਂ ਉਹਨਾਂ ਨੇ ਇੱਕ ਸਪੈਸ਼ਲ ਤੌਰ ਤੇ ਪੰਜਾਬ ਸਰਕਾਰ ਨੇ ਇੱਕ ਅਕਾਊਂਟ ਬਣਾਇਆ, ਉਹਦੇ ਵਿੱਚ ਕਿਹਾ ਕਿ ਸਾਨੂੰ ਸਾਰੇ ਸਹਿਯੋਗ ਕਰੋ ਕਿ ਆਪਾਂ ਸਾਰੇ ਰਲ ਕੇ ਜਿਹੜਾ ਹੜ੍ਹ ਪੀੜਤਾਂ ਦੀ ਜਿਹੜੀ ਮਦਦ ਕਰੀਏ। ਮੈਨੂੰ ਇੱਦਾਂ ਲੱਗਦਾ ਕਿ ਸ਼ਾਇਦ ਜਿਹੜੀਆਂ ਨਿੱਜੀ ਸੰਸਥਾਵਾਂ ਨੇ, ਸਮਾਜ ਸੇਵੀ ਸੰਸਥਾਵਾਂ ਨੇ, ਉਹਨਾਂ ਨੇ ਜ਼ਿਆਦਾ ਯੋਗਦਾਨ ਪਾਇਆ ਬਜਾਏ ਇਸ ਤੇ ਕਿ ਸਰਕਾਰ ਜਿਸ ਤਰੀਕੇ ਦੇ ਨਾਲ ਇਸ ਚੀਜ਼ ਦੇ ਦਾਅਵੇ ਕਰ ਰਹੀ ਸੀ ਕਿ ਅਸੀਂ ਇੰਨੇ ਪਰਸੈਂਟ ਦੇਵਾਂਗੇ, ਬਾਅਦ ਦੇ ਵਿੱਚ ਪਰਸੈਂਟੇਜ ਕੱਢ ਕੱਢ ਕੇ ਉਹਨਾਂ ਨੇ ਉਹਨੂੰ ਬਹੁਤ ਜ਼ਿਆਦਾ ਘਟਾ ਤਾ।
ਜੀ
ਜਿਹੜੇ ਲੋਕ ਨੇ ਉਹ ਉਸ ਤੋਂ ਸੰਤੁਸ਼ਟ ਨਹੀਂ ਜਾਪ ਰਹੇ। ਉਸ ਲੋਕ ਕਹਿ ਰਹੇ ਨੇ ਕਿ ਕੁਦਰਤੀ ਆਫਤ ਆਈ ਹੈ, ਸਾਡੀ ਸਰਕਾਰ ਸੁਣੇ, ਸਰਕਾਰ ਨੂੰ ਅਸੀਂ ਵੋਟਾਂ ਪਾਈਆਂ, ਲੇਕਿਨ ਸਰਕਾਰ ਨੇ ਉਸ ਤਰੀਕੇ ਦੇ ਨਾਲ ਰੋਲ ਅਦਾ ਕੀਤਾ ਨਹੀਂ ਕੀਤਾ, ਇਹ ਤਾਂ ਹੁਣ ਉੱਥੋਂ ਦੇ ਜਿਹੜੇ ਲੋਕ ਨੇ ਉਹੀ ਦੱਸ ਸਕਦੇ ਨੇ। ਲੇਕਿਨ ਬਹੁਤੇ ਲੋਕਾਂ ਨਾਲ ਜਿੰਨੀ ਕੁ ਮੇਰੀ ਗੱਲਬਾਤ ਹੋਈ ਹੈ ਉਹ ਸੰਤੁਸ਼ਟ ਨਹੀਂ ਜਾਪਦੇ ਸੀ। ਉਹ ਕਹਿੰਦੇ ਸੀ ਕਿ ਸਾਨੂੰ ਜਿਸ ਤਰੀਕੇ ਦੇ ਨਾਲ ਮੁਆਵਜ਼ਾ ਮਿਲਣਾ ਚਾਹੀਦਾ ਸੀ ਉਸ ਤਰੀਕੇ ਨਾਲ ਨਹੀਂ ਮਿਲਿਆ। ਸਿੱਧੀ ਬਿਜਾਈ ਦੀ ਭਾਵੇਂ ਆਪਾਂ ਗੱਲਬਾਤ ਕਰ ਲਈ, ਮੈਂ ਛੋਟੀ ਜਿਹੀ ਐਗਜ਼ਾਮਪਲ ਲੈਂਦਾ ਇੱਥੇ ਕਿ ਪੰਦਰਾਂ ਸੌ ਰੁਪਏ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਸਰਕਾਰ ਕਹਿੰਦੀ ਕਿ ਅਸੀਂ ਪੈਸੇ ਦੇਵਾਂਗੇ ਜਿਹੜਾ ਝੋਨੇ ਦੀ ਸਿੱਧੀ ਬਿਜਾਈ ਕਰੂਗਾ।
ਜੀ
ਲੇਕਿਨ ਅੱਜ ਕੱਲ੍ਹ ਬਹੁਤ ਅਜਿਹੇ ਕੇਸ ਨੇ ਜਿਹੜੇ ਉਹ ਕਹਿੰਦੇ ਕਿ ਸਾਨੂੰ ਤਾਂ ਮਿਲਿਆ ਹੀ ਨਹੀਂ ਹੈ, ਸਿੱਧੀ ਬਿਜਾਈ ਅਸੀਂ ਕਿਸ ਤਰੀਕੇ ਨਾਲ ਕਰੀਏ। ਮਤਲਬ ਬਹੁਤ ਅਜਿਹੀਆਂ ਚੀਜ਼ਾਂ ਨੇ ਜਿਹੜੀਆਂ ਸਰਕਾਰ ਦੀਆਂ ਕਹਿਣ ਤੇ ਕਰਨੀ ਦੇ ਵਿੱਚ ਬੜਾ ਅੰਤਰ ਹੈ। ਹਾਥੀ ਦੇ ਦੰਦਾਂ ਵਾਲੀ ਗੱਲਬਾਤ ਹੋ ਜਾਂਦੀ ਹੈ, ਕਹਾਵਤ ਸੱਚ ਹੈ ਕਿ ਹਾਥੀ ਦੰਦ ਖਾਣੇ ਵਾਲੇ ਹੋਰ ਤੇ ਦਿਖਾਉਣੇ ਵਾਲੇ ਹੋਰ।
ਪਰ ਉੱਥੇ ਗੁਰਪ੍ਰੀਤ ਜੀ, ਉੱਥੇ ਜਿਹੜੇ ਮਾਪਦੰਡ ਰੱਖ ਲਏ ਨਾ ਨਾਲ, ਉਹਨਾਂ ਦੀ ਕੀ ਕਰੋਗੇ ਤੁਸੀਂ? ਪੰਜ ਏਕੜ ਤੋਂ ਵੱਧ ਵਾਲਿਆਂ ਨੂੰ ਨਹੀਂ ਦੇਣੀ, ਇਹੋ ਜਿਹੀਆਂ ਗੱਲਾਂ ਵੀ ਸੁਣਨ ਨੂੰ ਮਿਲਦੀਆਂ ਨੇ। ਤੇ ਬਾਕੀ ਰੇਤਾ ਜਿਹੜਾ ਇੰਨੇ ਫੁੱਟ ਤੱਕ ਚੱਕਣਾ, ਉਹ ਵੀ ਗੱਲਾਂ ਸਾਹਮਣੇ ਲੋਕਾਂ ਦੇ ਕਹਿਣ ਮੂੰਹ ਤੋਂ ਸਾਹਮਣੇ ਆਉਂਦੀਆਂ ਨੇ। ਉਹ ਕਿਵੇਂ ਹੱਲ ਹੋਣਗੇ? ਤਾਂ ਹੀ ਕਹਿੰਦੇ ਹਾਥੀ ਦੇ ਦੰਦ ਖਾਣ ਵਾਲੇ ਤੇ ਦਿਖਾਉਣ ਵਾਲੇ ਵੱਖਰੇ ਨੇ। ਜੇ ਜੇ ਖਾਣ ਵਾਲੇ ਦਿਖਾਉਣ ਵਾਲੇ ਇੱਕੋ ਦੰਦ ਹੋ ਜਾਣ ਨਾ, ਫਿਰ ਇੰਨੀ ਨੌਬਤ ਨਾ ਆਵੇ। ਅਕਸਰ ਪਰਜਾ ਤਾਂ ਯਾਰ ਪਰਜਾ ਹੀ ਆ ਨਾ, ਉਸੇ ਪਰਜਾ ਨੇ ਇਹ ਲੋਕ ਮੂਹਰੇ ਲਿਆਂਦੇ ਨੇ, ਜਿਹੜੇ ਬਾਨਵੇਂ ਦੇ ਬਾਨਵੇਂ ਜਿਤਾਏ ਨੇ, ਉਸੇ ਪਰ ਪਰਜਾ ਨੇ ਜਿਤਾਏ ਨੇ। ਜੇ ਪਰਜਾ ਦਾ ਪੱਖ ਪੂਰੇ ਜਾਊ, ਔਖੇ ਸਮੇਂ ਦੇ ਵਿੱਚ ਪਰਜਾ ਨੂੰ ਇਨਸਾਫ ਮਿਲ ਜੂਗਾ, ਪਰਜਾ ਦੇ ਮੂੰਹ 'ਚ ਚਾਰ ਦਾਣੇ ਪੈ ਜਾਣਗੇ, ਉਹਨਾਂ ਜ਼ਮੀਨਾਂ ਪੱਧਰੀਆਂ ਹੋ ਜਾਣਗੀਆਂ, ਉਹ ਖਾਂਦੇ ਹੋ ਜਾਣਗੇ ਮੁੜ ਕੇ, ਤੇ ਫਿਰ ਇਹਨਾਂ ਪਰਜਾ ਦਾ ਰਾਜਾ ਹੀ ਵਾਰਸ ਹੁੰਦਾ, ਤੇ ਰਾਜਾ ਹੀ ਬੇਇਨਸਾਫੀ ਕਰੂਗਾ, ਪਰਜਾ ਆਖਰ ਜਾਊ ਕਿੱਧਰ ਨੂੰ?
ਰਾਜ ਨੂੰ ਅਸਲ 'ਚ ਇਹ ਗੱਲ ਲੱਗ ਰਹੀ ਹੈ ਕਿ ਕਿਤੇ ਮੇਰੀ ਕੁਰਸੀ ਨਾ ਖੁੱਸ ਜੇ, ਮੇਰੀ ਕਿਤੇ ਕੁਰਸੀ ਤੇ ਕੋਈ ਆ ਕੇ ਨਾ ਬਹਿ ਜਾਵੇ। ਰਾਜ ਦੀ ਗੱਲਬਾਤ ਇੱਥੇ ਤੱਕ ਆਈ ਹੋਈ ਹੈ, ਤੁਸੀਂ ਪ੍ਰਜਾ ਦੀ ਗੱਲਬਾਤ ਕਰ ਰਹੇ ਹੋ। ਪ੍ਰਜਾ ਤਾਂ ਹੁਣ ਬਹੁਤ ਦੂਰ ਦੀ ਗੱਲ ਰਹਿ ਗਈ, ਉੱਥੇ ਤਾਂ ਕੁਰਸੀ ਬਚਾਉਣ ਦੇ ਲਾਲੇ ਪਏ ਹੋਏ ਨੇ ਕਿ ਸਾਡੀ ਕੁਰਸੀ ਜਿਹੜੀ ਹੈ ਸਾਲ ਕੁ ਤੱਕ ਹੋਰ ਸਟੇਬਲ ਰਹਿ ਜਾਵੇ, ਉਸ ਤਰੀਕੇ ਨਾਲ ਅਸੀਂ ਲੋਕਾਂ ਦੇ ਵਿੱਚ ਵਿਚਰੀ ਜਾਈਏ ਤੇ ਸਾਲ ਸਾਡਾ ਜਿਹੜਾ ਹੈ ਸਟੇਬਿਲਿਟੀ ਬਣੀ ਰਹੇ। ਲੇਕਿਨ ਇਹ ਸਭ ਦੇ ਦਰਮਿਆਨ ਹੁਣ ਪੰਜਾਬ ਦੇ ਵਿੱਚ ਭਾਜਪਾ ਬੜੇ ਵੱਡੇ ਪੱਧਰ ਦੇ ਨਾਲ ਵਿਚਰ ਰਹੀ ਹੈ।
ਜੀ।
ਬਹੁਤ ਬਰੀਕੀਆਂ ਦੇਖੀਆਂ ਜਾ ਰਹੀਆਂ ਨੇ ਪੰਜਾਬ ਦੇ ਵਿੱਚ ਭਾਜਪਾ ਦੁਆਰਾ, ਕਿ ਇੰਨੀਆਂ ਬਰੀਕੀਆਂ ਦੇਖੀਆਂ ਜਾ ਰਹੀਆਂ ਨੇ ਕਿ ਦਿੱਲੀ ਦੇ ਕੁਝ ਲੀਡਰ ਨੇ, ਕੇਂਦਰੀ ਵਜ਼ੀਰ ਨੇ, ਉਹ ਨਿੱਤ ਦਿਨੀ ਇੱਥੇ ਪੰਜਾਬ ਦੇ ਵਿੱਚ ਪਹੁੰਚ ਕਰ ਰਹੇ ਨੇ। ਭਾਵੇਂ ਆਪਾਂ ਹਰਿਆਣਾ ਦੇ ਚੀਫ ਮਿਨਿਸਟਰ ਨਾਇਬ ਸਿੰਘ ਸੈਣੀ ਦੀ ਗੱਲਬਾਤ ਕਰ ਲਈਏ, ਉਹ ਜੁਆਇਨਿੰਗਾਂ ਕਰਾ ਰਹੇ ਨੇ, ਪੰਜਾਬ ਦੀਆਂ ਜੁਆਇਨਿੰਗਾਂ ਨੇ ਜਿਹੜੀਆਂ ਨਾਇਬ ਸਿੰਘ ਸੈਣੀ ਕਰਾ ਰਹੇ ਨੇ।
ਹੂੰ ਜੀ ਜੀ
ਸ਼ਾਇਦ ਇੰਜ ਜਾਪ ਰਿਹਾ ਭਾਜਪਾ ਨੂੰ ਕਿ ਹੁਣ ਜਿਹੜਾ ਬਾਰਡਰ ਏਰੀਆ ਪੰਜਾਬ ਹੀ ਰਹਿ ਗਿਆ, ਉੱਥੇ ਸਾਡੀ ਨਰੋਈ ਸਰਕਾਰ ਨਹੀਂ ਆਈ। ਜੇ ਉੱਥੇ ਅਸੀਂ ਸਰਕਾਰ ਬਣਾਉਣ 'ਚ ਕਾਮਯਾਬ ਰਹਿੰਦੇ ਹਾਂ ਤਾਂ ਸ਼ਾਇਦ ਵਪਾਰ ਅਸੀਂ ਆਪਣੇ ਤਰੀਕੇ ਦੇ ਨਾਲ ਫਿਰ ਪਾਕਿਸਤਾਨ ਨਾਲ ਢੰਗ ਨਾਲ ਕਰਾਂਗੇ, ਸਾਡੀਆਂ ਸ਼ਰਤਾਂ ਹੋਣਗੀਆਂ। ਲੇਕਿਨ ਖੇਤਰੀ ਪਾਰਟੀ ਦਾ ਜਿਉਂਦਾ ਰਹਿਣਾ ਬੜਾ ਲਾਜ਼ਮੀ ਹੈ। ਅਸੀਂ ਕਿਸੇ ਦੀ ਪਾਰਟੀ ਦੀ ਫੇਵਰਿਜ਼ਮ ਨਹੀਂ ਕਰ ਰਹੇ, ਲੇਕਿਨ ਖੇਤਰੀ ਪਾਰਟੀ ਦਾ ਜਿਉਣਾ ਰਹਿਣਾ ਜਿਉਂਦਾ ਰਹਿਣਾ ਲਾਜ਼ਮੀ ਹੈ। ਜੇਕਰ ਆਪੋਜੀਸ਼ਨ ਸਟਰੋਂਗ ਨਹੀਂ ਹੋਏਗੀ ਤਾਂ ਫਿਰ ਸੱਤਾ ਧਿਰ ਹੈ ਜਿਹੜੀ ਉਹ ਆਪਣੇ ਤਰੀਕੇ ਦੇ ਨਾਲ ਆਪਣੀਆਂ ਚੰਮਦੀਆਂ ਚਲਾਊਗੀ। ਇਹ ਵੀ ਗੱਲ ਬੜੀ ਅਸਲ ਦੇ ਵਿੱਚ ਜਿਹੜੀ ਜਾਇਜ਼ ਹੈ। ਤੇ ਹੁਣ ਦੇਖਣਾ ਇਹੀ ਹੋਊਗਾ ਕਿ ਤਰਨਤਾਰਨ ਜਿਹੜੀ ਜਿਮਨੀ ਚੋਣ ਆ ਉਸ ਦੇ ਵਿੱਚ ਭਾਜਪਾ ਦੀ ਕਿਸ ਤਰੀਕੇ ਦੇ ਨਾਲ ਜਿਹੜਾ ਰਸੂਖ ਰਹਿੰਦਾ, ਕਿਉਂਕਿ ਕਾਂਗਰਸ ਦੀ ਗੱਲਬਾਤ ਕਰ ਲਈ, ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਜਿਹੜੀ ਸਟੇਟਮੈਂਟ ਹੈ ਉਸ ਤੋਂ ਬਾਅਦ ਜਿਹੜੀ ਹੈ ਇੱਕ ਵੋਟ ਹੈ ਉਹ ਤਾਂ ਇੱਕ ਪਾਸੇ ਹੋ ਗਈ ਆ, ਉਸ ਤੋਂ ਕੋਈ ਗੱਲ ਜਿਹੜੀ ਹੈ ਉਹ ਨਹੀਂ ਕਰ ਸਕਦੇ, ਕਿਨਾਰਾ ਨਹੀਂ ਕਰ ਸਕਦੇ।
ਜੀ
ਲੇਕਿਨ ਜਿਹੜੀ ਉੱਥੋਂ ਦੀ ਵੋਟ ਹੈ ਉਹ ਕਾਂਗਰਸ ਵਾਲੀ ਥੋੜ੍ਹੀ ਜਿਹੀ ਵੰਡੀ ਜਾਊ ਭਾਜਪਾ ਨੂੰ, ਤੇ ਇੱਧਰ ਅਕਾਲੀ ਦਲ ਵਾਲੀ ਜਿਹੜੀ ਵੋਟ ਹੈ ਉਹ ਥੋੜ੍ਹੀ ਜਿਹੀ ਇੱਕ ਬਾਕੀ ਧੜਿਆਂ ਨੂੰ ਵੀ ਜਾਊਗੀ ਉਹ। ਤੇ ਹੁਣ ਮੈਂ ਜਿਹੜਾ ਉੱਥੋਂ ਦਾ ਜਿਹੜਾ ਇੰਟਰਸਟਿੰਗ ਹੈ ਬੜਾ ਬੜਾ ਨਤੀਜਾ ਬਣ ਗਿਆ।
ਹੂੰ
ਜਿਵੇਂ ਬਰਨਾਲੇ ਦੀ ਮੇਰੇ ਯਾਦ ਹੈ ਕਿ ਲੋਕ ਸਭਾ ਚੋਣ ਜਿਹੜੀ ਹੈ ਉਹ ਇੰਟਰਸਟਿੰਗ ਸੀ, ਜਾਂ ਫਿਰ ਬਾਈ ਇਲੈਕਸ਼ਨ ਬਰਨਾਲੇ ਦੀ ਬੜੀ ਇੰਟਰਸਟਿੰਗ ਸੀ, ਤਾਂ ਇਸੇ ਤਰੀਕੇ ਦੇ ਨਾਲ ਹੁਣ ਤਰਨਤਾਰਨ ਜਿਮਨੀ ਚੋਣ ਬੜੀ ਇੰਟਰਸਟਿੰਗ ਹੋਣ ਜਾ ਰਹੀ ਹੈ।
ਪਰ ਗੁਰਪ੍ਰੀਤ ਜੀ, ਜਿਹੜੀ ਨਾ ਬਾਏ ਚੋਣ ਹੁੰਦੀ ਆ, ਜਿਹੜੀ ਜਿਮਨੀ ਚੋਣ ਹੁੰਦੀ ਆ, ਉਹ ਹਮੇਸ਼ਾ ਸਰਕਾਰੀ ਪੱਖ ਵੱਲ ਜਾਂਦੀ ਹੁੰਦੀ ਆ, ਕਿਉਂਕਿ ਸਰਕਾਰ ਹਰ ਤੰਤਰ ਮੰਤਰ ਆਪਣਾ ਜੰਤਰ ਵਰਤ ਦਿੰਦੀ ਹੈ। ਕਿਉਂਕਿ ਬੀਤੇ ਦਿਨਾਂ ਵਿੱਚ ਤੁਸੀਂ ਇੱਕ ਜਿਹੜਾ ਇਹਨਾਂ ਲੀਡਰ ਸੀਗਾ ਦਿੱਲੀ ਦਾ ਮਹਿਮਾਨ ਲੀਡਰ, ਉਹਨਾਂ ਨੇ ਵੀ ਆਖਿਆ ਸੀਗਾ ਵੀ ਅਸੀਂ ਹਰ ਹਰਬਾ ਜਰਬਾ ਵਰਤਣ ਦੀ ਕੋਸ਼ਿਸ਼ ਕਰਾਂਗੇ। ਸ਼ਾਇਦ ਇਦਾਂ ਦਾ ਮੈਂ ਸੁਣਨ ਨੂੰ ਮਿਲਿਆ ਜਿਹੜਾ ਜਿਹੜਾ ਲੁਧਿਆਣੇ ਦੀ ਚੋਣ ਹੋਈ ਹੈ, ਉਹਦੇ ਵਿੱਚ ਵੀ ਬੜਾ ਕੁਛ ਇਦਾਂ ਦਾ ਤੰਤਰ ਮੰਤਰ ਜੰਤਰ ਜਿਹੜਾ ਵਰਤਿਆ ਗਿਆ। ਵੀ ਇਹਦਾ ਵੀ ਇੱਥੇ ਵੀ ਹੋ ਸਕਦਾ, ਕਿਉਂਕਿ ਜਿਹੜਾ ਪਾਰਟੀ ਦਾ ਨਾ ਸਰਕਾਰ ਦਾ ਦਾਅ ਲੱਗਿਆ ਹੁੰਦਾ ਸਿਰਾ ਕਿ ਜੇ ਸਾਡੀ ਇਹ ਸੀਟ ਨਾ ਆਈ ਤਾਂ ਬਾਕੀ ਸਾਡੀ ਜਿਹੜੀ ਆ ਉਹ ਅਸੀਂ ਜਿਹੜੀ ਸ਼ਿਫ ਸਭੀ ਆ ਜਿਹੜੀ ਖਰਾਬ ਹੋ ਜੂਗੀ। ਹਰ ਕੋਸ਼ਿਸ਼ ਹੁੰਦੀ ਆ ਪੰਚਾਂ ਸਰਪੰਚਾਂ ਨੂੰ ਇਕੱਠੇ ਕਰਕੇ ਪਿਆਰ ਨਾਲ ਘੂਰ ਕੇ ਐ ਪਰ ਜਬ ਸਭ ਕੁਝ ਕਰਕੇ ਸਰਕਾਰਾਂ ਜਿਹੜੀਆਂ ਨੇ ਉਹ ਕਾਰਵਾਈ ਕਰਦੀਆਂ ਹੁੰਦੀਆਂ ਨੇ। ਪਰ ਇੱਥੇ ਦੀ ਜਿਹੜੀ ਹੈਗੀ ਆ ਵਿਧਾਨ ਸੀਟ ਹੈ ਜਿਹੜੀ ਵਿਧਾਨ ਸਭਾ ਇਹ ਤਰਨਤਾਰਨ ਸਾਹਿਬ ਵਾਲੀ, ਇਹਦਾ ਕੋਈ ਫੈਸਲਾ ਜੇ ਚੇਂਜ ਹੋਇਆ ਤਾਂ ਬੜਾ ਹੈਰਾਨੀਜਨਕ ਹੋਊਗਾ।
ਤਰਨ ਤਾਰਨ ਨਹੀਂ ਜੇ ਹੋਇਆ ਤਾਂ ਅਸਲ ਦੇ ਵਿੱਚ ਇਹ ਸੁਖਬੀਰ ਸਿੰਘ ਬਾਦਲ ਲਈ ਬੜਾ ਬੜਾ ਵੱਡਾ ਫੈਸਲਾ ਹੋਊਗਾ। ਇੱਥੇ ਇੱਥੇ ਹੁਣ ਤੱਕ ਦੀ ਜਿਹੜੀ ਕਾਰਗੁਜ਼ਾਰੀ ਰਹੀ ਹੈ ਨਾ ਮਾਫੀ ਮੰਗਣ ਤੋਂ ਬਾਅਦ ਦੀ ਸੁਖਬੀਰ ਬਾਦਲ ਦੀ, ਉਹ ਇੱਥੇ ਦੇਖਣ ਨੂੰ ਜ਼ਰੂਰ ਮਿਲੂਗੀ, ਕਿਉਂਕਿ ਹੜ੍ਹ ਪੀੜਤਾਂ ਦੇ ਨਾਲ ਜਿਵੇਂ ਸੁਖਬੀਰ ਸਿੰਘ ਬਾਦਲ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਖੜੇ ਨੇ, ਉਹਦਾ ਹੁਣ ਦੇਖਣ ਨੂੰ ਮਿਲੂਗਾ ਕਿ ਕਿੰਨੇ ਕੁ ਲੋਕ ਨੇ ਜਿਹੜੇ ਉਹ ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ ਭੁਗਤਦੇ ਨੇ। ਭਾਵੇਂ ਕਿ ਗਿਆਨੀ ਹਰਪ੍ਰੀਤ ਸਿੰਘ ਹੋਰੀ ਨੇ ਜਿਹੜੇ ਉਹ ਆਪਣੇ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਵਿਚਰ ਰਹੇ ਨੇ, ਅੰਮ੍ਰਿਤਪਾਲ ਪਾਰਟੀ ਨੂੰ ਸਮਰਥਨ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਪੂਰਨ ਰੂਪ ਦੇ ਵਿੱਚ ਜਿਹੜਾ ਸਮਰਥਨ ਦੇਣਾ, ਇਹ ਤਾਂ ਹੁਣ ਉਹਨਾਂ ਦਾ ਆਪਣਾ ਨਿੱਜੀ ਵਿਚਾਰ ਹੈ। ਲੇਕਿਨ ਇੱਥੇ ਜਿਹੜੀ ਅਕਾਲੀ ਦਲ ਦੀ ਵੋਟ ਹੈ ਇਹ ਜ਼ਰੂਰ ਵੰਡੀ ਜਾਊਗੀ, ਕਿਉਂਕਿ ਅਕਾਲੀ ਦਲ ਦੀ ਸੀਟ ਰਹੀ ਹੈ ਇਹ। ਜਿਹੜੇ ਆਮ ਆਦਮੀ ਪਾਰਟੀ ਤੋਂ ਕੈਂਡੀਡੇਟ ਨੇ ਉਹ ਵੀ ਅਕਾਲੀ ਦਲ ਚੋਂ ਹੀ ਗਏ ਨੇ, ਤਾਂ ਜਿਹੜੀ ਹੁਣ ਅਕਾਲੀ ਦਲ ਤੋਂ ਕੈਂਡੀਡੇਟ ਹੈ ਉਹਨਾਂ ਦੀ ਜਿਹੜੀ ਬੇਟੀ ਆ ਉਹ ਬੜਾ ਗਰਾਊਂਡ ਵਰਕ ਕਰ ਰਹੀ ਹੈ। ਉਹ ਹਰੇਕ ਦੇ ਸਾਜਰੇ ਘਰੇ ਪਹੁੰਚ ਜਾਂਦੇ ਤੇ ਜਿੱਥੇ ਵੀ ਉਹਨਾਂ ਨੂੰ ਲੱਗਦਾ ਜਦੇ ਗੱਡੀ ਬਿਠਾਉਂਦੇ ਨੇ ਸੁਖਬੀਰ ਸਿੰਘ ਬਾਦਲ ਨਾਲ ਮਿਲਾਉਂਦੇ ਨੇ, ਯਾਨੀ ਕਿ ਬੜਾ ਇੰਟਰਸਟਿੰਗ ਜਿਹਾ ਉੱਥੇ ਮੈਟਰ ਹੋ ਗਿਆ। ਹੁਣ ਦੇਖਣਾ ਹੋਊਗਾ ਕਿ ਆਖਿਰ ਕਿਹੜੀ ਜਿਹੜੀ ਹੈ ਪਾਰਟੀ ਉਹ ਚੋਣਾਂ ਤੇ ਸਰ ਕਰਦੀ ਹੈ।
ਪਰ ਗੁਰਪ੍ਰੀਤ ਜੀ, ਜਿਹੜੀ ਪੰਜਾਬ ਦੀ ਜਿਹੜੇ ਲੋਕ ਨੇ ਨਾ ਅਕਾਲੀ, ਖਾਸ ਕਰਕੇ ਜਿਹੜੇ ਬਜ਼ੁਰਗ ਅਕਾਲੀ ਹੁੰਦੇ ਸੀਗੇ, ਉਹ ਅੱਜ ਵੀ ਜੇ ਨਾ ਗੱਲ ਕਰੀ ਨਾ ਤੱਕੜੀ ਉਹ ਨਹੀਂ ਭੁੱਲਦੇ ਹੈਗੇ। ਜਿਹੜੇ ਅੱਜ ਜਿਉਂਦੇ ਨੇ ਬਜ਼ੁਰਗ ਅੱਸੀ ਤੋਂ ਉੱਪਰ ਸਾਲ ਵਾਲੇ, ਅੱਜ ਵੀ ਤੱਕੜੀ ਦੀਆਂ ਗੱਲਾਂ ਕਰਦੇ ਨੇ ਉਹ। ਪਰ ਬੀਤੇ ਸਮੇਂ ਦੇ ਵਿੱਚ ਜਿਹੜਾ ਕੁਛ ਪੰਜਾਬ ਦੀ ਫਿਜ਼ਾ ਵਿੱਚ, ਅਕਾਲੀ ਫਿਜ਼ਾ ਵਿੱਚ ਵਾਪਰਿਆ, ਉਹਦੇ ਨਾਲ ਕਾਫੀ ਹੱਦ ਤੱਕ ਦੂਰ ਲੋਕ ਚਲੇ ਗਏ ਸੀਗੇ। ਦੂਜਾ ਅਕਾਲੀ ਦਲ ਵੀ ਬਣਿਆ, ਇਹ ਸਾਰਾ ਜਿਹੜਾ ਅਕਾਲੀ ਸੁਧਾਰ ਲਹਿਰ ਚੱਲੀ, ਸਾਰਾ ਕੁਝ ਹੋਇਆ। ਪਰ ਕਿਸੇ ਹੱਦ ਤੱਕ ਜਦੋਂ ਇਹ ਗੱਲ ਚੱਲੀ ਸੀ ਨਾ, ਸ਼ਾਇਦ ਉਦੋਂ ਐਂ ਲੱਗਦਾ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਸਾਰੇ ਢਾਹ ਲੈਣਗੇ। ਪਰ ਪੰਜਾਬ ਦੇ ਲੋਕ ਲੰਮਾ ਸਮਾਂ ਜਿਹੜੀ ਉਹ ਉਡੀਕ ਨਹੀਂ ਕਰਦੇ ਕਿਸੇ ਦੀ, ਉਹ ਫੇਰ ਦੇਖਦੇ ਨੇ। ਉਹ ਹੁਣ ਜਿਹੜੀ ਸਿੰਪਥੀ ਆ ਜਿਹੜੀ ਅਕਾਲੀ ਦਲ ਬਾਦਲ ਵੱਲ ਜਾ ਰਹੀ ਆ, ਭਾਈ ਜਿਹੜੇ ਆਪਣੇ ਗਿਆਨੀ ਹਰਪ੍ਰੀਤ ਸਿੰਘ ਜੀ ਸੀਗੇ, ਕਾਫੀ ਹੱਦ ਤੱਕ ਉਹਨਾਂ ਨੇ ਜਿਹੜੀ ਪਾਰਟੀ ਦੀ ਵੱਡੀਆਂ ਗੱਲਾਂ ਕੀਤੀਆਂ ਨੇ, ਇੰਨੇ ਲੱਖ ਦੀ ਭਰਤੀ ਕੀਤੀ ਆ, ਪਰ ਉਹ ਅੱਜ ਦੇ ਜਿਹੜੇ ਦੇਖ ਮੀਡੀਆ ਮੁਤਾਬਕ ਜਿਹੜੀ ਰਿਪੋਰਟਾਂ ਨੇ ਉਹ ਦੇਖਣ ਮੁਤਾਬਕ ਉਹ ਪਛੜਦੇ ਜਾ ਰਹੇ ਨੇ। ਕਿਤੇ ਨਾ ਕਿਤੇ ਉਹ ਜਿਹੜੀਆਂ ਆਪਣੀਆਂ ਜਿਹੜੀਆਂ ਚਾਹੀਦੀਆਂ ਸੀ ਨਾ ਪਾਰਟੀ ਦੀਆਂ ਗਤੀਵਿਧੀਆਂ, ਲੋਕਾਂ ਨੂੰ ਜੋੜਨਾ, ਯੂਨਿਟਾਂ ਤਿਆਰ ਕਰਨੀਆਂ, ਉਹ ਕਾਫੀ ਪਿੱਛੇ ਹਟ ਚੁੱਕੇ ਨੇ। ਉਹਦੇ ਮੁਕਾਬਲਤਨ ਜਿਹੜੇ ਸੁਖਬੀਰ ਸਿੰਘ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਵਾਲੇ ਨਾ ਇਹ ਅੱਗੇ ਜਾ ਚੱਲ ਰਹੇ ਨੇ। ਸ਼ਾਇਦ ਇਹੀ ਚੀਜ਼ ਦਾ ਬੈਨੀਫਿਟ ਲੈਣ ਦੀ ਤਰਨਤਾਰਨ ਦੀ ਸੀਟ ਦੇ ਵਿੱਚ ਉਹ ਗੱਲ ਕਰਦੇ ਨੇ।
ਦੇਖੋ, ਇਹ ਤਾਂ ਇੰਟਰਸਟਿੰਗ ਚੀਜ਼ ਹੈ। ਅਸਲ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਰੀ ਉਹ ਗੱਲ ਕਹਿੰਦੇ ਨੇ ਕਿ ਅਸੀਂ ਪੰਥਕ ਪਾਰਟੀ ਹਾਂ, ਪੰਥ ਦੀ ਅਸੀਂ ਨੁਮਾਇੰਦਗੀ ਕਰਾਂਗੇ ਜੇਕਰ ਲੋਕ ਸਾਨੂੰ ਜਿਹੜਾ ਸਹਿਯੋਗ ਕਰਨਗੇ। ਉਹ ਇੱਥੇ ਤੱਕ ਕਹਿੰਦੇ ਨੇ ਕਿ ਮੈਂ ਸਿਆਸਤ ਤੌਰ ਤੇ ਨਹੀਂ ਵਿਚਰ ਰਿਹਾ, ਮੈਂ ਧਾਰਮਿਕ ਤੌਰ ਤੇ ਹੀ ਲੋਕਾਂ ਦੇ ਵਿੱਚ ਵਿਚਰ ਰਿਹਾ। ਲੇਕਿਨ ਬੜੀਆਂ ਅਜਿਹੀਆਂ ਦਾਅ ਪੇਚ ਹੁੰਦੇ ਨੇ ਸਿਆਸਤ ਦੇ ਵਿੱਚ ਕਿ ਜਿਹੜੇ ਲਾਉਣੇ ਹੀ ਪੈਂਦੇ ਨੇ। ਜਿਵੇਂ ਹੁਣ ਉੱਥੋਂ ਦੀ ਇਹਦਾ ਸੰਦੀਪ ਸਿੰਘ ਦਾ ਭਰਾ ਜਿਹੜਾ ਖੜਾ, ਉਹ ਸੰਦੀਪ ਸਿੰਘ ਦਾ ਭਰਾ ਜਿਹੜਾ ਕੈਂਡੀਡੇਟ ਖੜਾ ਅੰਮ੍ਰਿਤਪਾਲ ਵਾਲੀ ਪਾਰਟੀ ਚੋਂ, ਉਹ ਡਾਇਰੈਕਟ ਕਹਿ ਗਿਆ ਕਿ ਖਾਲਿਸਤਾਨ ਦਾ ਅਸੀਂ ਕਦੇ ਸਮਰਥਨ ਹੀ ਨਹੀਂ ਕਰਦੇ, ਅਸੀਂ ਕਦੇ ਸਪੋਰਟ ਹੀ ਨਹੀਂ ਕਰਦੇ, ਪੰਥਕ ਦੀ ਅਸੀਂ ਗੱਲ ਜ਼ਰੂਰ ਕਰਦੇ ਹਾਂ।
ਹੂੰ ਜੀ
ਯਾਨੀ ਕਿ ਬਹੁਤ ਅਜਿਹੀਆਂ ਚੀਜ਼ਾਂ ਹੁੰਦੀਆਂ ਨੇ ਜਦੋਂ ਬੰਦਾ ਸਿਆਸੀ ਹੋ ਜਾਂਦਾ ਨਾ, ਉਹਦੇ ਨਾਲ ਕੰਪਰੋਮਾਈਜ਼ ਕਰਕੇ ਚੱਲਣੀਆਂ ਪੈਂਦੀਆਂ ਨੇ। ਮੇਰੇ ਹਿਸਾਬ ਦੇ ਨਾਲ ਤਾਂ ਹੁਣ ਤੱਕ ਦੀ ਇੱਕੋ ਇੱਕ ਜਿਹੜਾ ਸ਼ਖਸੀਅਤ ਰਹੀ ਹੈ ਜਿਹੜਾ ਅੱਜ ਵੀ ਆਪਣੀ ਗੱਲਾਂ ਤੇ ਵਜਿੱਦ ਹੈ, ਸਰਦਾਰ ਸਿਮਰਨਜੀਤ ਸਿੰਘ ਮਾਨ।
ਜੀ
ਉਹ ਅੱਜ ਵੀ ਆਪਣੀ ਗੱਲ ਤੇ ਉਸੇ ਤਰੀਕੇ ਨਾਲ ਵਜਿੱਦ ਹੈ ਜਿਹੜੀ ਗੱਲ ਤੇ ਉਹ ਪਹਿਲਾਂ ਵਜਿੱਦ ਸੀ, ਤੇ ਉਸ ਤਰੀਕੇ ਨਾਲ ਉਹ ਉਹ ਐਂ ਕਹਿੰਦੇ ਲੋਕਾਂ ਨੂੰ ਕਿ ਭਾਈ ਮੇਰਾ ਏਜੰਡਾ ਇਹ ਹੈ, ਤੁਸੀਂ ਮੇਰੇ ਨਾਲ ਖੜਦੇ ਹੋ ਤਾਂ ਅਸੀਂ ਤੁਹਾਡੇ ਨਾਲ ਖੜਦੇ ਹਾਂ।
ਹੂੰ ਜੀ
ਲੇਕਿਨ ਹੁਣ ਜਿੰਨੇ ਵੀ ਨਵੇਂ ਧੜੇ ਬਣ ਰਹੇ ਨੇ, ਉਹਨਾਂ ਦੀਆਂ ਗੱਲਾਂ ਕੁਛ ਹੋਰ ਤੇ ਬਾਅਦ ਦੇ ਵਿੱਚ ਜਦੋਂ ਪਬਲਿਕਲੀ ਜਾਂਦੇ ਨੇ ਫਿਰ ਗੱਲਾਂ ਕੁਛ ਹੋਰ ਹੁੰਦੀਆਂ ਨੇ। ਤੇ ਹੁਣ ਇਹੀ ਦੇਖਣਾ ਹੋਊਗਾ ਕਿ ਸੁਖਬੀਰ ਸਿੰਘ ਬਾਦਲ ਦੇ ਇਸ ਦੇ ਵਿੱਚ ਕੀ ਗਤੀਵਿਧੀ ਰਹਿੰਦੀ ਹੈ। ਆਮ ਆਦਮੀ ਪਾਰਟੀ ਦਾ ਤਾਂ ਚਲੋ ਠੀਕ ਹੈ, ਮੌਜੂਦਾ ਸਰਕਾਰ ਹੈ, ਉਹਨਾਂ ਨੇ ਤਾਂ ਆਪਣੇ ਹਰੇਕ ਤੰਤਰ ਦਾ ਜਿਹੜਾ ਇਸਤੇਮਾਲ ਜ਼ਰੂਰ ਕਰਨਾ, ਜਾਂ ਫਿਰ ਕਹਿ ਲਈਏ ਕਿ ਮੌਜੂਦਾ ਪਾਰਟੀ ਦਾ ਫਰਕ ਤਾਂ ਜ਼ਰੂਰ ਰਹਿੰਦਾ। ਤੇ ਪੰਥਕ ਸੀਟ ਜਿਹੜੀ ਕਹਾਈ ਜਾਂਦੀ ਹੈ ਤਰਨਤਾਰਨ ਵਾਲੀ, ਇਹ ਕਿੰਨੀ ਕੁ ਪੰਥਕ ਰਹਿੰਦੀ ਹੈ ਇਸ ਵਾਰ, ਇਹ ਬੜੀ ਦੇਖਣ ਵਾਲੀ ਗੱਲ।
ਪਰ ਗੁਰਪ੍ਰੀਤ ਜੀ, ਗੱਲ ਸਾਹਮਣੇ ਇਹ ਆ, ਇੱਕ ਪਾਸੇ ਸਿਮਰਨਜੀਤ ਸਿੰਘ ਮਾਨ ਵੀ ਨਾਲ ਲੱਗਿਆ ਹੋਇਆ, ਹੋਰ ਵਿਰੋਧੀ ਧਿਰ ਅਕਾਲੀ ਦਲ ਤੋਂ ਜਿਹੜੇ ਪੱਛੜ ਪਿੱਛੇ ਹੋਏ ਸੀਗੇ, ਨਵੇਂ ਅਕਾਲੀ ਦਲ ਨਾਲ ਜੁੜੇ ਸੀਗੇ, ਉਹ ਵੀ ਸਾਰੇ ਜਿਹੜੇ ਨੇ ਉਹ ਗਿਆਨੀ ਹਰਪ੍ਰੀਤ ਸਿੰਘ ਜਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਨਾਲ ਅੰਦਰੋਂ ਸਪੋਰਟ ਕਰ ਰਹੇ ਨੇ।
ਹੂੰ
ਤੇ ਦੂਜੇ ਪਾਸੇ ਇਕੱਲਾ ਅਕਾਲੀ ਦਲ ਜਿਹੜਾ ਸੁਖਬੀਰ ਸਿੰਘ ਬਾਦਲ ਵਾਲਾ, ਜਿਹੜਾ ਇੱਕ ਵਾਰੀ ਮੁਰਝਾ ਕੇ ਬੂਟਾ ਦੁਬਾਰਾ ਤੁਰਿਆ ਕਹਿ ਲਈਏ ਆਪਾਂ, ਉਹ ਆ ਕੀ ਇਹ ਉਹਨਾਂ ਨੂੰ ਇਦਾਂ ਦਾ ਮਾਤ ਪਾ ਸਕਣਗੇ ਜਾਂ ਉਹਨਾਂ ਨੂੰ ਇਹ ਪਿੱਛੇ ਛੱਡ ਸਕਣਗੇ?
ਹੂੰ ਹੂੰ
ਮੈਨੂੰ ਤਾਂ ਇਹੀ ਅਜੇ ਗੱਲਾਂ ਜਿਹੜੀਆਂ ਨੇ ਇਹ ਕੁਝ ਗੁੱਝੀਆਂ ਲੱਗਦੀਆਂ ਨੇ।
ਦੇਖੋ, ਖਾਸ ਤੌਰ ਤੇ ਸੁਖਬੀਰ ਸਿੰਘ ਬਾਦਲ ਇੱਕ ਤਕੜਾ ਬਿਜ਼ਨਸਮੈਨ ਵੀ ਨੇ, ਉਹ ਉਹਨਾਂ ਨੂੰ ਪਤਾ ਹੈ ਕਿ ਕਿਸ ਤਰੀਕੇ ਨਾਲ ਕਰਨਾ।
ਹੂੰ
ਲੇਕਿਨ ਹੁਣ ਇਸ ਵਾਰ ਦੀ ਉਹਨਾਂ ਦੀ ਜਿਹੜੀ ਸਟ੍ਰੈਟਜੀ ਨਾ ਵੀਹ ਸੌ ਸਤਾਈ ਦੀ, ਉਹ ਸ਼ੁਰੂ ਹੋ ਚੁੱਕੀ ਹੈ।
ਹੂੰ
ਜੋ ਸਾਡੇ ਸੋਰਸਿਸ ਦੱਸ ਰਹੇ ਨੇ ਕਿ ਉਹਨਾਂ ਨੇ ਗਰਾਊਂਡ ਲੈਵਲ ਤੇ ਆਪਣੇ ਹਰੇਕ ਹਲਕੇ ਦੇ ਵਿੱਚ ਵਰਕਰਾਂ ਦੀਆਂ ਡਿਊਟੀਆਂ ਲਾਤੀਆਂ ਨੇ। ਸਪੈਸ਼ਲ ਸੋਸ਼ਲ ਮੀਡੀਆ ਨੂੰ ਐਕਟਿਵ ਕਰਨ ਦੇ ਲਈ ਵੀ ਉਹਨਾਂ ਨੇ ਜਿਹੜੀਆਂ ਡਿਊਟੀਆਂ ਨੇ ਉਹ ਲਾ ਦਿੱਤੀਆਂ ਨੇ। ਤਾਂ ਮਤਲਬ ਹੁਣ ਉਹ ਜਿਹੜੀ ਜਿਹੜੀ ਸਟ੍ਰੈਟਜੀ ਤੇ ਆਮ ਆਦਮੀ ਪਾਰਟੀ ਵੀਹ ਸੌ ਬਾਈ ਦੇ ਵਿੱਚ ਚੱਲੀ ਸੀ ਸੋਸ਼ਲ ਮੀਡੀਆ ਦਾ ਸਹਾਰਾ ਲੈ ਕੇ, ਉਹ ਸ਼ਾਇਦ ਹੁਣ ਅੱਜ ਤੋਂ ਹੀ ਜਾਂ ਫਿਰ ਕਹਿ ਲਈਏ ਕਿ ਕੁਝ ਟਾਈਮ ਪਹਿਲਾਂ ਤੋਂ ਹੀ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਹੋਰੀ ਨੇ ਉਹ ਉਸ ਪਲੇਟਫਾਰਮ ਤੇ ਚੜ੍ਹ ਚੁੱਕੇ ਨੇ। ਹੁਣ ਤੁਹਾਨੂੰ ਲੱਗਦਾ ਹੋਊਗਾ ਕਿ ਅੱਜ ਕੱਲ੍ਹ ਆਪਾਂ ਸੋਸ਼ਲ ਮੀਡੀਆ ਦੇਖਦੇ ਹਾਂ, ਜ਼ਿਆਦਾਤਰ ਜਿਹੜੀ ਹੈ ਅਕਾਲੀ ਦਲ ਦੀ ਉਹਨੂੰ ਲੈ ਕੇ, ਕੈਂਡੀਡੇਟ ਨੂੰ ਲੈ ਕੇ ਪੋਸਟਾਂ ਹਰੇਕ ਪੇਜ ਤੋਂ ਪੈ ਰਹੀਆਂ ਨੇ। ਉਹ ਪੋਸਟਾਂ ਕੌਣ ਪਾ ਰਿਹਾ ਹੈ, ਇਹ ਇਹ ਵੀ ਇੱਕ ਆਪਣੇ ਆਪ ਦੇ ਵਿੱਚ ਇੱਕ ਵੱਡੀ ਗੱਲ ਹੈ।
ਹੂੰ
ਯਾਨੀ ਕਿ ਇੱਕ ਬੂਮ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੁਆਰਾ ਸੋਸ਼ਲ ਮੀਡੀਆ ਦੇ ਉੱਪਰ, ਤੇ ਆਮ ਆਦਮੀ ਪਾਰਟੀ ਆਪਣੇ ਤਰੀਕੇ ਦੇ ਨਾਲ ਜ਼ੋਰ ਲਾ ਰਹੀ ਹੈ। ਭਾਵੇਂ ਦਿੱਲੀ ਦੇ ਕੁਝ ਬੰਦੇ ਨੇ, ਉਹਨਾਂ ਦੀ ਡਿਊਟੀਆਂ ਹੁਣ ਪੰਜਾਬ ਦੇ ਵਿੱਚ ਆਲਰੇਡੀ ਲੱਗੀਆਂ ਹੀ ਹੋਈਆਂ ਨੇ, ਜਾਂ ਫਿਰ ਬਾਕੀ ਏਰੀਆ ਦੇ ਵਿੱਚੋਂ, ਕਿਉਂਕਿ ਬਿਹਾਰ ਦੀ ਇਲੈਕਸ਼ਨ ਦੇ ਵਿੱਚ ਵੀ ਉਹਨਾਂ ਨੇ ਪੂਰਾ ਤਾਮਜਾਮ ਦੇਖਣਾ।
ਆਮ ਆਦਮੀ ਪਾਰਟੀ ਨੇ, ਉੱਥੇ ਵੀ ਉਹਨਾਂ ਦੀਆਂ ਕਈ ਪੰਜਾਬ ਦੇ ਜਿਹੜੇ ਲੀਡਰ ਨੇ, ਉਹਨਾਂ ਦੀ ਡਿਊਟੀਆਂ ਲੱਗ ਰਹੀਆਂ ਨੇ ਬਿਹਾਰ ਦੀਆਂ ਇਲੈਕਸ਼ਨਾਂ ਦੇ ਵਿੱਚ। ਲੇਕਿਨ ਤਰਨਤਾਰਨ ਦੇ ਵਿੱਚ ਦੇਖਣ ਵਾਲੀ ਗੱਲ ਰਹੂਗੀ ਕਿ ਆਖਿਰ ਕੌਣ ਜਿਹੜੀਆਂ ਚੋਣਾਂ ਸਰ ਕਰਦਾ। ਲੇਕਿਨ ਇਹ ਬਹੁਤ ਵੱਡੇ ਵਿਸ਼ੇ ਨੇ, ਬਹੁਤ ਇਹਨਾਂ ਤੇ ਜਿੰਨੀ ਚਰਚਾ ਆਪਾਂ ਕਰ ਲਈਏ ਘੱਟ ਨਹੀਂ ਹੈ, ਸਗੋਂ ਵੱਧਦੀ ਜਾ ਰਹੀ ਹੈ। ਲੇਕਿਨ ਇਸ ਸਭ ਦੇ ਦਰਮਿਆਨ ਲੋਕਾਂ ਨੂੰ ਇਹੀ ਅਪੀਲ ਕਰ ਰਹੇ ਹਾਂ ਕਿ ਤੁਸੀਂ ਆਪਣੇ ਆਪ ਨੂੰ ਦੇਖ ਕੇ ਚੱਲੋ ਅੱਗੇ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਡਿਸੀਜਨ ਲੈਣੇ ਨੇ। ਆਪਾਂ ਇੱਕ ਸੋਸ਼ਲ ਮੀਡੀਆ ਦੇ ਉੱਪਰ ਜਿਹੜਾ ਸੋਸ਼ਲ ਮੀਡੀਆ ਸਾਡੇ ਤੇ ਹਾਵੀ ਹੋ ਜਾਂਦਾ, ਅਸੀਂ ਜਜ਼ਬਾਤ ਜਜ਼ਬਾਤਾਂ ਦੇ ਉੱਪਰ ਕਾਬੂ ਨਹੀਂ ਰੱਖ ਪਾਉਂਦੇ ਤੇ ਅਸੀਂ ਉਸ ਤਰੀਕੇ ਵੱਲ ਚੱਲ ਪੈਂਦੇ। ਲੇਕਿਨ ਤੁਸੀਂ ਆਉਣ ਵਾਲੇ ਸਮੇਂ ਨੂੰ ਦੇਖ ਕੇ, ਮੱਦੇਨਜ਼ਰ ਰੱਖ ਕੇ ਹਰੇਕ ਆਪਣੀ ਜਿਹੜੀ ਹੈ ਗੱਲਬਾਤ ਨੂੰ ਅੱਗੇ ਤੋਰੋ, ਤਾਂ ਜੋ ਵਧੀਆ ਤਰੀਕੇ ਦੇ ਨਾਲ ਤੁਸੀਂ ਜਿਹੜਾ ਟੈਕਸ ਦਿੰਦੇ ਹੋ, ਤੁਹਾਡਾ ਉਹ ਪੈਸਾ ਉਹ ਤੁਹਾਡੇ ਕੋਲ ਰਿਵਰਟ ਦੇ ਤੌਰ ਤੇ, ਰਿਬੇਟ ਦੇ ਤੌਰ ਤੇ ਵਾਪਸ ਆ ਸਕੇ। ਸੋ ਅੱਜ ਦੀ ਇਸ ਚਰਚਾ ਦੇ ਉੱਪਰ ਅਸੀਂ ਇੱਥੇ ਹੀ ਵਿਰਾਮ ਲਾਉਂਦੇ ਹਾਂ। ਸੋ ਘੁੰਮਣ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਗੱਲਬਾਤ ਕਰ ਕੀਤੀ ਹੈ। ਸੋ ਪ੍ਰਾਈਮ ਟੂਡੇ ਟੀਵੀ ਦੇਖਦੇ ਰਹੋ, ਨਵੀਆਂ ਤਾਜ਼ਾ ਜਿਹੜੀਆਂ ਨਿਊਜ਼ ਨੇ, ਨਵੀਆਂ ਇੰਟਰਵਿਊਜ਼ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਤੁਹਾਡੇ ਨਾਲ ਰੂਬਰੂ ਸਾਂਝੇ ਕੀਤੀ ਜਾਣਗੀਆਂ। ਸਤਿ ਸ਼੍ਰੀ ਅਕਾਲ।